ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਕਹਾਣੀ। ਉਮੀਦ ਕਰਦੇ ਹਾਂ ਤੁਸੀਂ ਪਸੰਦ ਜ਼ਰੂਰ ਕਰੋਗੇ। ਖਾਣੇ ਵਿੱਚ ਅੱਜ ਕੀ ਬਣਾਇਆ ਹੈ? ਰਮਨ ਦੇ ਮੋਬਾਈਲ ਤੇ ਮੈਸੇਜ ਆਇਆ। ਉਹ ਹੱਸ ਪਈ। ਅਭਿਸ਼ੇਕ ਦਾ ਮੈਸੇਜ ਸੀ। ਰਮਨ ਨੇ ਪਤੀਲੀ ਵਿੱਚ ਕੜਛੀ ਮਾਰਦੇ ਹੋਏ ਜਵਾਬ ਦਿੱਤਾ ਕਿ ਅੱਜ ਆਲੂ ਗੋਭੀ ਦੀ ਸਬਜ਼ੀ ਬਣਾਈ ਹੈ। ਉਹ ਜਾਣਦੀ ਸੀ ਕਿ ਦੂਜੀ ਤਰਫ ਅਭਿਸ਼ੇਕ ਦਾ ਮੂੰਹ ਬਣ ਗਿਆ ਹੋਵੇਗਾ। ਬਸ ਫਿਰ ਤੂੰ ਅੱਜ ਖਾਣਾ ਨਾ ਖਾਵੀਂ, ਮੈਂ ਬਾਹਰ ਤੋਂ ਖਾ ਲਵਾਂਗਾ ਅਤੇ ਆਉਂਦੇ ਸਮੇਂ ਤੇਰੇ ਲਈ ਬਰਗਰ ਲੈ ਆਵਾਂਗਾ, ਕਿਉਂਕਿ ਤੈਨੂੰ ਬਹੁਤ ਪਸੰਦ ਹੈ ਨਾ, ਅਤੇ ਮੈਨੂੰ ਪਤਾ ਹੈ ਤੂੰ ਆਲੂ ਗੋਭੀ ਵੀ ਨਹੀਂ ਖਾਂਦੀ। ਅਭਿਸ਼ੇਕ ਦੀ ਗੱਲ ਸੁਣ ਕੇ ਰਮਨ ਦੇ ਬੁੱਲ੍ਹਾਂ ਤੇ ਮੁਸਕਰਾਹਟ ਫੈਲ ਗਈ। ਸੱਚੀ ਮੁੱਚੀ ਹੀ ਆਲੂ ਗੋਭੀ ਬਣਾਉਂਦੇ ਸਮੇਂ ਉਸ ਦਾ ਮਨ ਖਰਾਬ ਜਿਹਾ ਹੋਈ ਜਾ ਰਿਹਾ ਸੀ। ਭੁੱਖ ਲੱਗੀ ਹੈ ਭਾਬੀ, ਖਾਣਾ ਬਣ ਗਿਆ? ਰਮਨ ਦੀ ਨਣਦ ਸਿੱਪੀ ਨੇ ਰਸੋਈ ਵਿੱਚ ਆ ਕੇ ਪੁੱਛਿਆ ਤਾਂ ਰਮਨ ਘਬਰਾ ਗਈ। ਵੈਸੇ ਵੀ ਉਸ ਦੀਆਂ ਗੁੱਸੇ ਵਾਲੀਆਂ ਅੱਖਾਂ ਨੂੰ ਦੇਖ ਕੇ ਉਹ ਉੱਦਾਂ ਹੀ ਡਰ ਜਾਂਦੀ ਸੀ। ਹਾਂ, ਬਸ ਖਾਣਾ ਬਣ ਗਿਆ ਹੈ, ਤੁਸੀਂ ਸਾਰੇ ਡਾਈਨਿੰਗ ਟੇਬਲ ਤੇ ਜਾ ਕੇ ਬੈਠੋ, ਮੈਂ ਬਸ ਖਾਣਾ ਲਗਾਉਂਦੀ ਹਾਂ, ਰਮਨ ਨੇ ਜਵਾਬ ਦਿੱਤਾ ਅਤੇ ਜਲਦੀ-ਜਲਦੀ ਖਾਣਾ ਬਾਉਲ ਵਿੱਚ ਕੱਢਣ ਲੱਗੀ। ਟੇਬਲ ਤੇ ਬੈਠ ਕੇ ਖਾਣਾ ਖਾਂਦੇ ਹੋਏ ਸਾਰੇ ਵਾਰ-ਵਾਰ ਪੁੱਛ ਰਹੇ ਸੀ, ਕੀ ਗੱਲ ਹੈ, ਹਜੇ ਤੱਕ ਅਭਿਸ਼ੇਕ ਨਹੀਂ ਆਇਆ? ਸਿੱਪੀ ਦੀਆਂ ਨਜ਼ਰਾਂ ਰਮਨ ਤੇ ਟਿਕੀਆਂ ਹੋਈਆਂ ਸੀ, ਜੋ ਪਲੇਟ ਵਿੱਚ ਥੋੜ੍ਹਾ ਜਿਹਾ ਖਾਣਾ ਲੈ ਕੇ ਬੈਠੀ ਹੋਈ ਸੀ। ਉਹ ਸਾਫ਼ ਦੇਖ ਰਹੀ ਸੀ ਕਿ ਰਮਨ ਖਾਣਾ ਨਹੀਂ ਖਾ ਰਹੀ ਹੈ। ਅਚਾਨਕ ਹੀ ਸਿੱਪੀ ਨੇ ਪੁੱਛ ਲਿਆ, ਕੀ ਗੱਲ ਹੈ ਭਾਬੀ, ਤੁਸੀਂ ਖਾਣਾ ਨਹੀਂ ਖਾ ਰਹੇ? ਜਿੰਨਾ ਖਾਣਾ ਪਲੇਟ ਵਿੱਚ ਰੱਖਿਆ ਸੀ ਓਨਾ ਹੀ ਹੈ। ਨਹੀਂ ਨਹੀਂ, ਉਹ ਬਸ ਮੈਨੂੰ ਭੁੱਖ ਹੀ ਇੰਨੀ ਕੁ ਹੈ, ਰਮਨ ਨੇ ਜਵਾਬ ਦਿੱਤਾ ਅਤੇ ਜਲਦੀ ਨਾਲ ਉੱਠ ਕੇ ਬਰਤਨ ਇਕੱਠੇ ਕਰਨ ਲੱਗੀ। ਸਾਰੇ ਖਾਣਾ ਖਾ ਚੁੱਕੇ ਸੀ। ਰਮਨ ਚੁੱਪਚਾਪ ਰਸੋਈ ਵਿੱਚ ਜਾ ਕੇ ਬਰਤਨ ਸਾਫ਼ ਕਰਨ ਲੱਗੀ। ਰਾਤ ਹੋਣ ਵਾਲੀ ਸੀ। ਉਸ ਦੇ ਪੇਟ ਵਿੱਚ ਚੂਹੇ ਦੌੜ ਰਹੇ ਸੀ ਅਤੇ ਉਦੋਂ ਹੀ ਉਸ ਨੂੰ ਬਾਹਰ ਮੋਟਰਸਾਈਕਲ ਰੁਕਣ ਦੀ ਆਵਾਜ਼ ਸੁਣਾਈ ਦਿੱਤੀ। ਅਭਿਸ਼ੇਕ ਆ ਗਿਆ ਸੀ। ਰਮਨ ਖੁਸ਼ੀ ਨਾਲ ਦੁਪੱਟੇ ਨਾਲ ਹੱਥ ਪੂੰਝਦੀ ਹੋਈ ਜਲਦੀ ਨਾਲ ਦਰਵਾਜ਼ੇ ਤੇ ਗਈ। ਸਾਹਮਣੇ ਹੀ ਅਭਿਸ਼ੇਕ ਬਾਈਕ ਖੜ੍ਹੀ ਕਰਕੇ ਅੰਦਰ ਵੱਲ ਨੂੰ ਆ ਰਿਹਾ ਸੀ। ਉਸ ਦੇ ਹੱਥ ਵਿੱਚ ਇੱਕ ਪੈਕੇਟ ਸੀ। ਰਮਨ ਦੇ ਚਿਹਰੇ ਤੇ ਖੁਸ਼ੀ ਦੀ ਲਹਿਰ ਦੌੜ ਗਈ। ਆ ਲੈ ਤੇਰਾ ਬਰਗਰ, ਤੂੰ ਖਾਣਾ ਨਹੀਂ ਖਾਧਾ ਸੀ ਨਾ? ਅਭਿਸ਼ੇਕ ਨੇ ਪਿਆਰ ਨਾਲ ਪੁੱਛਿਆ ਤਾਂ ਰਮਨ ਮੁਸਕਰਾ ਪਈ। ਉਸ ਨੂੰ ਬਹੁਤ ਜ਼ਿਆਦਾ ਭੁੱਖ ਲੱਗ ਰਹੀ ਸੀ। ਅਭਿਸ਼ੇਕ ਉਸ ਨੂੰ ਬਰਗਰ ਫੜਾ ਕੇ ਦੁਬਾਰਾ ਬਾਹਰ ਜਾਣ ਲੱਗਿਆ। ਜੀ ਤੁਸੀਂ ਕਿੱਥੇ ਜਾ ਰਹੇ ਹੋ? ਕੀ ਅੰਦਰ ਨਹੀਂ ਆਉਂਗੇ? ਇੰਨੀ ਰਾਤ ਹੋ ਗਈ ਹੈ, ਰਮਨ ਨੇ ਪੁੱਛਿਆ ਤਾਂ ਅਭਿਸ਼ੇਕ ਨੇ ਕਿਹਾ, ਉਹ ਮੈਂ ਮੰਮੀ ਜੀ ਦੀਆਂ ਦਵਾਈਆਂ ਲਿਆਉਣਾ ਭੁੱਲ ਗਿਆ, ਬਸ ਉਹੀ ਲੈਣ ਜਾ ਰਿਹਾ ਹਾਂ, ਹੁਣੇ ਆ ਜਾਵਾਂਗਾ। ਅਭਿਸ਼ੇਕ ਇੰਨਾ ਕਹਿੰਦਾ ਹੋਇਆ ਬਾਈਕ ਸਟਾਰਟ ਕਰਕੇ ਦੁਬਾਰਾ ਬਾਹਰ ਚਲਾ ਗਿਆ। ਰਮਨ ਹੱਥ ਵਿੱਚ ਫੜਿਆ ਹੋਇਆ ਬਰਗਰ ਲੈ ਕੇ ਕਮਰੇ ਦੇ ਅੰਦਰ ਜਾਣ ਲੱਗੀ। ਬਰਗਰ ਦੀ ਖੁਸ਼ਬੂ ਉਸ ਦੀ ਭੁੱਖ ਨੂੰ ਹੋਰ ਵੀ ਜ਼ਿਆਦਾ ਵਧਾ ਰਹੀ ਸੀ।
ਅਤੇ ਉਦੋਂ ਹੀ ਨਾ ਜਾਣੇ ਕਿੱਥੋਂ ਸਿੱਪੀ ਉਸ ਦੇ ਸਾਹਮਣੇ ਆ ਗਈ ਤੇ ਪੁੱਛਣ ਲੱਗੀ, ਭਾਬੀ, ਇਸ ਪੈਕਟ ਵਿੱਚ ਕੀ ਹੈ? ਮੈਂ ਦੇਖਿਆ ਤੁਸੀਂ ਅਭਿਸ਼ੇਕ ਵੀਰੇ ਤੋਂ ਕੁਝ ਮੰਗਵਾਇਆ ਹੈ ਨਾ? ਮੈਂ ਪਹਿਲਾਂ ਹੀ ਕਹਿ ਰਹੀ ਸੀ ਕਿ ਤੁਸੀਂ ਖਾਣਾ ਨਹੀਂ ਖਾ ਰਹੇ ਸੀ, ਯਕੀਨਨ ਕੋਈ ਨਾ ਕੋਈ ਚੱਕਰ ਜ਼ਰੂਰ ਹੈ। ਸਿੱਪੀ ਕੜਕ ਆਵਾਜ਼ ਵਿੱਚ ਬੋਲੀ ਤਾਂ ਰਮਨ ਘਬਰਾ ਗਈ। ਹਾਲਾਂਕਿ ਇਹ ਉਸ ਦਾ ਹੱਕ ਸੀ ਕਿ ਪਤੀ ਉਸ ਲਈ ਕੁਝ ਖਾਣ ਨੂੰ ਲੈ ਕੇ ਆਇਆ ਹੈ ਤਾਂ ਉਹ ਖਾ ਲਵੇ, ਪਰ ਨਾ ਜਾਣੇ ਸਿੱਪੀ ਨੂੰ ਇਹ ਗੱਲ ਸਮਝ ਕਿਉਂ ਨਹੀਂ ਆਉਂਦੀ ਸੀ। ਫਿਰ ਰਮਨ ਨੇ ਸਹਿਮੀ ਜਿਹੀ ਆਵਾਜ਼ ਵਿੱਚ ਕਿਹਾ ਕਿ ਉਹ ਕੀ ਹੈ ਨਾ ਕਿ ਮੈਨੂੰ ਆਲੂ ਗੋਭੀ ਦੀ ਸਬਜ਼ੀ ਪਸੰਦ ਨਹੀਂ ਹੈ, ਇਸ ਲਈ ਅਭਿਸ਼ੇਕ ਮੇਰੇ ਲਈ ਬਰਗਰ ਲੈ ਆਏ। ਇੰਨਾ ਕਹਿੰਦੇ ਹੀ ਉਸ ਦੀ ਨਣਦ ਸਿੱਪੀ ਨੇ ਆਪਣੀ ਮਾਂ ਨੂੰ ਜ਼ੋਰ-ਜ਼ੋਰ ਦੀ ਆਵਾਜ਼ਾਂ ਦੇ ਕੇ ਬੁਲਾਉਣਾ ਸ਼ੁਰੂ ਕਰ ਦਿੱਤਾ, ਮੰਮੀ, ਜਲਦੀ ਨਾਲ ਇੱਧਰ ਆਓ, ਇੱਧਰ ਆਓ ਤੇ ਦੇਖੋ ਤਾਂ ਸਹੀ ਇਸ ਮਹਾਰਾਣੀ ਦੇ ਨਖਰੇ, ਆਲੂ ਗੋਭੀ ਦੀ ਸਬਜ਼ੀ ਪਸੰਦ ਨਹੀਂ ਹੈ ਮੈਡਮ ਨੂੰ, ਤਾਂ ਅਭਿਸ਼ੇਕ ਵੀਰੇ ਨੂੰ ਕਹਿ ਕੇ ਬਾਹਰ ਤੋਂ ਬਰਗਰ ਮੰਗਵਾ ਲਿਆ। ਅਤੇ ਮੇਰਾ ਗਰੀਬ ਦਾ ਕੀ ਕਸੂਰ ਹੈ? ਮੈਨੂੰ ਵੀ ਤਾਂ ਨਹੀਂ ਪਸੰਦ ਇਹ ਸਬਜ਼ੀ, ਮੈਨੂੰ ਜ਼ਬਰਦਸਤੀ ਤੁਸੀਂ ਆਲੂ ਗੋਭੀ ਦੀ ਸਬਜ਼ੀ ਖਵਾਈ। ਸਿੱਪੀ ਨੇ ਆਪਣੀਆਂ ਅੱਖਾਂ ਵਿੱਚ ਨਕਲੀ ਹੰਝੂ ਭਰ ਲਏ। ਅਤੇ ਅੰਦਰੋਂ ਰਮਨ ਦੀ ਸੱਸ ਵੀ ਭੱਜੀ ਆਈ, ਉਸ ਦਾ ਸਾਹ ਚੜ੍ਹਿਆ ਹੋਇਆ ਸੀ। ਕੀ ਹੋਇਆ ਸਿੱਪੀ, ਕਿਉਂ ਰੌਲਾ ਪਾ ਰਹੀ ਹੈ? ਉਸਨੇ ਪੁੱਛਿਆ ਤਾਂ ਸਿੱਪੀ ਨੇ ਝਪੱਟਾ ਮਾਰ ਕੇ ਰਮਨ ਦੇ ਹੱਥ ਵਿੱਚੋਂ ਬਰਗਰ ਵਾਲਾ ਪੈਕੇਟ ਖੋਹ ਲਿਆ ਅਤੇ ਆਪਣੀ ਮਾਂ ਦੇ ਅੱਗੇ ਕਰ ਦਿੱਤਾ। ਇਹ ਦੇਖੋ ਮਾਂ, ਤੁਹਾਡੀ ਬਹੂ ਦੀਆਂ ਕਰਤੂਤਾਂ। ਆਲੂ ਗੋਭੀ ਦੀ ਸਬਜ਼ੀ ਸਿਰਫ ਆਪਾਂ ਨੂੰ ਖਵਾਉਣ ਲਈ ਹੀ ਬਣਾਈ ਸੀ ਅਤੇ ਆਪਣੇ ਲਈ ਇਸ ਮਹਾਰਾਣੀ ਨੇ ਮਹਿੰਗੇ ਹੋਟਲ ਤੋਂ ਬਰਗਰ ਮੰਗਵਾਇਆ ਹੈ। ਸਿੱਪੀ ਫਿਰ ਤੋਂ ਗੁੱਸੇ ਵਿੱਚ ਕੜਕ ਕੇ ਬੋਲੀ। ਸੱਸ ਹੱਕੀ ਬੱਕੀ ਰਹਿ ਗਈ। ਉਹ ਕਦੇ ਰਮਨ ਦੇ ਮੂੰਹ ਵੱਲ ਦੇਖਦੀ ਅਤੇ ਕਦੇ ਸਿੱਪੀ ਦੇ ਮੂੰਹ ਵੱਲ। ਰਮਨ ਸ਼ਰਮਿੰਦਗੀ ਦੀ ਮਾਰੀ ਪਾਣੀ ਪਾਣੀ ਹੋ ਰਹੀ ਸੀ ਅਤੇ ਉਸ ਨੂੰ ਮੂੰਹ ਛੁਪਾਉਣ ਨੂੰ ਜਗ੍ਹਾ ਨਹੀਂ ਮਿਲ ਰਹੀ ਸੀ। ਉਹ ਜਾਣਦੀ ਸੀ ਕਿ ਅੱਗੇ ਕੀ ਹੋਵੇਗਾ। ਸੱਸ ਨੇ ਨਾ ਆਸੇ ਦੇਖਿਆ ਨਾ ਪਾਸੇ ਅਤੇ ਸ਼ੁਰੂ ਹੋ ਗਈ ਕਿ ਇਹ ਮੇਰੇ ਪੁੱਤ ਨੂੰ ਲੁੱਟ ਕੇ ਖਾ ਗਈ। ਘਰ ਦੇ ਵਿੱਚ ਕੋਈ ਚੀਜ਼ ਬਣਾਉਣ ਲਈ ਇੱਕ ਪੈਸਾ ਵੀ ਨਹੀਂ ਛੱਡਦੀ, ਸਿਰਫ ਆਪਣੀ ਹੀ ਪਈ ਰਹਿੰਦੀ ਹੈ ਇਸ ਨੂੰ। ਆਖਿਰ ਕੀ ਬੁਰਾਈ ਹੈ ਆਲੂ ਗੋਭੀ ਦੀ ਸਬਜ਼ੀ ਵਿੱਚ? ਅਤੇ ਸਿਰਫ ਆਪਣੇ ਲਈ ਹੀ ਕਿਉਂ ਬਰਗਰ ਮੰਗਵਾਇਆ ਹੈ? ਮੰਗਵਾਉਣਾ ਹੀ ਸੀ ਤਾਂ ਮੇਰੀ ਮਾਸੂਮ ਬੱਚੀ ਲਈ ਵੀ ਮੰਗਵਾ ਲੈਂਦੀ। ਸ਼ਰਮ ਨਹੀਂ ਆਈ? ਮਹਿਮਾਨ ਹੈ, ਕੁਝ ਦਿਨਾਂ ਲਈ ਹੀ ਤਾਂ ਰਹਿਣ ਆਈ ਹੈ ਇੱਥੇ, ਥੋੜ੍ਹਾ ਜਿਹਾ ਖਿਆਲ ਕਰ ਲਿਆ ਕਰ। ਮਾਂ ਸ਼ੁਰੂ ਹੋ ਗਈ ਤਾਂ ਫਿਰ ਰੁਕਣ ਦਾ ਨਾਮ ਨਹੀਂ ਲੈ ਰਹੀ ਸੀ। ਰਮਨ ਪਸੀਨੋ ਪਸੀਨੀ ਹੋ ਗਈ। ਸਿੱਪੀ ਹੱਥ ਵਿੱਚ ਫੜੇ ਹੋਏ ਬਰਗਰ ਵਾਲੇ ਪੈਕਟ ਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖ ਰਹੀ ਸੀ। ਰਮਨ ਇੱਕਦਮ ਚੁੱਪ ਖੜ੍ਹੀ ਸੀ ਅਤੇ ਉਦੋਂ ਹੀ ਸਿੱਪੀ ਨੇ ਕਿਹਾ, ਚੱਲ ਛੱਡ ਮਾਂ, ਅਭਿਸ਼ੇਕ ਵੀਰਾ ਆਵੇਗਾ ਤਾਂ ਇਹ ਆਪਣੀ ਸ਼ਿਕਾਇਤ ਕਰ ਦੇਵੇਗੀ। ਐਦਾਂ ਕਰਦੀ ਹਾਂ, ਇਹ ਬਰਗਰ ਮੈਂ ਹੀ ਖਾ ਲੈਂਦੀ ਹਾਂ। ਬਸ ਭਾਬੀ, ਤੁਸੀਂ ਅਭਿਸ਼ੇਕ ਵੀਰੇ ਨੂੰ ਇਹ ਗੱਲ ਨਾ ਦੱਸਣਾ ਕਿ ਇਹ ਬਰਗਰ ਤੁਸੀਂ ਮੈਨੂੰ ਦੇ ਦਿੱਤਾ ਹੈ। ਸਿੱਪੀ ਨੇ ਕਹਿੰਦੇ ਹੋਏ ਪੈਕਟ ਨੂੰ ਆਪਣੇ ਹੱਥ ਵਿੱਚ ਫੜਿਆ ਤੇ ਆਪਣੇ ਕਮਰੇ ਵੱਲ ਨੂੰ ਚਲੀ ਗਈ। ਰਮਨ ਹੱਕੀ ਬੱਕੀ ਖੜ੍ਹੀ ਰਹੀ, ਪਰ ਉਸ ਨੂੰ ਪਤਾ ਸੀ ਕਿ ਇਹੀ ਹੋਵੇਗਾ। ਸੱਸ ਨੇ ਵੀ ਦੋ ਚਾਰ ਗੱਲਾਂ ਇਸੇ ਤਰ੍ਹਾਂ ਹੋਰ ਸੁਣਾਈਆਂ ਅਤੇ ਉਸ ਤੋਂ ਬਾਅਦ ਉਹ ਵੀ ਆਪਣੇ ਕਮਰੇ ਵਿੱਚ ਚਲੀ ਗਈ।
ਜਦੋਂ ਅਭਿਸ਼ੇਕ ਆਇਆ ਤਾਂ ਰਮਨ ਚੁੱਪਚਾਪ ਆਪਣੇ ਕਮਰੇ ਵਿੱਚ ਬੈਠੀ ਸੀ। ਉਸ ਨੂੰ ਭੋਰਾ ਵੀ ਅੰਦਾਜ਼ਾ ਨਹੀਂ ਸੀ ਕਿ ਥੋੜ੍ਹੀ ਦੇਰ ਪਹਿਲਾਂ ਕੀ ਹੋਇਆ ਹੈ। ਰਮਨ ਦੀ ਉਤਰੀ ਹੋਈ ਸ਼ਕਲ ਦੇਖ ਕੇ ਅਭਿਸ਼ੇਕ ਨੇ ਕਿਹਾ, ਕੀ ਗੱਲ ਹੈ, ਬੜੀ ਉਦਾਸ ਲੱਗ ਰਹੀ ਹੈ? ਕੀ ਬਰਗਰ ਚੰਗਾ ਨਹੀਂ ਲੱਗਿਆ? ਰਮਨ ਕੁਝ ਬੋਲਣਾ ਚਾਹੁੰਦੀ ਸੀ, ਪਰ ਉਹ ਜਾਣਦੀ ਸੀ ਕਿ ਜੇਕਰ ਉਸਨੇ ਅਭਿਸ਼ੇਕ ਨੂੰ ਕਿਹਾ ਕਿ ਬਰਗਰ ਸਿੱਪੀ ਨੇ ਖਾ ਲਿਆ ਹੈ ਤਾਂ ਉਹ ਬਹੁਤ ਗੁੱਸਾ ਕਰੇਗਾ ਅਤੇ ਘਰ ਦਾ ਮਾਹੌਲ ਹੋਰ ਵੀ ਵਿਗੜ ਜਾਵੇਗਾ। ਇਸ ਲਈ ਉਸਨੇ ਖਾਮੋਸ਼ੀ ਨਾਲ ਹਾਂ ਵਿੱਚ ਸਿਰ ਹਿਲਾ ਦਿੱਤਾ। ਬਰਗਰ ਬਹੁਤ ਵਧੀਆ ਸੀ, ਮੈਂ ਬਸ ਥੱਕ ਗਈ ਹਾਂ, ਇਸ ਲਈ ਨੀਂਦ ਬਹੁਤ ਆ ਰਹੀ ਹੈ। ਉਹ ਸੌਣ ਲਈ ਲੇਟ ਗਈ, ਪਰ ਅਭਿਸ਼ੇਕ ਦਾ ਮੂਡ ਗੱਲਾਂ ਕਰਨ ਦਾ ਸੀ। ਰਮਨ ਦੀ ਭੁੱਖ ਦੇ ਮਾਰੇ ਜਾਨ ਨਿਕਲ ਰਹੀ ਸੀ, ਪਰ ਉਹ ਅਭਿਸ਼ੇਕ ਦੀਆਂ ਗੱਲਾਂ ਦਾ ਹਾਂ-ਹੂੰ ਦੇ ਵਿੱਚ ਹੀ ਜਵਾਬ ਦੇ ਰਹੀ ਸੀ। ਥੋੜ੍ਹੀ ਦੇਰ ਬਾਅਦ ਅਭਿਸ਼ੇਕ ਨੂੰ ਅੰਦਾਜ਼ਾ ਹੋ ਗਿਆ ਕਿ ਰਮਨ ਨੂੰ ਮੇਰੀਆਂ ਗੱਲਾਂ ਵਿੱਚ ਕੋਈ ਦਿਲਚਸਪੀ ਨਹੀਂ ਹੈ। ਉਹ ਨਾਰਾਜ਼ ਹੋਣ ਲੱਗਿਆ ਅਤੇ ਦੂਜੇ ਪਾਸੇ ਨੂੰ ਮੂੰਹ ਕਰਕੇ ਲੇਟ ਗਿਆ। ਰਮਨ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ। ਅਜਿਹਾ ਕੋਈ ਪਹਿਲੀ ਵਾਰ ਨਹੀਂ ਹੋਇਆ ਸੀ ਕਿ ਉਸ ਦੀ ਸੱਸ ਨੇ ਉਸ ਦੇ ਹੱਥਾਂ ਵਿੱਚੋਂ ਚੀਜ਼ ਖੋਹ ਕੇ ਆਪਣੀ ਧੀ ਨੂੰ ਦੇ ਦਿੱਤੀ ਹੋਵੇ। ਸਿੱਪੀ ਆਪਣਾ ਵਸਿਆ ਵਸਾਇਆ ਘਰ ਛੱਡ ਕੇ ਰੋਜ਼ ਇੱਥੇ ਹੀ ਆ ਕੇ ਬੈਠ ਜਾਂਦੀ ਸੀ। ਕਾਰਨ ਸਿਰਫ ਇਹੀ ਸੀ ਕਿ ਅਭਿਸ਼ੇਕ ਦੀ ਕਮਾਈ ਉਸ ਦੇ ਪਤੀ ਦੇ ਮੁਕਾਬਲੇ ਕਾਫੀ ਚੰਗੀ ਸੀ ਅਤੇ ਅਭਿਸ਼ੇਕ ਹੱਥ ਦਾ ਵੀ ਖੁੱਲ੍ਹਾ ਸੀ। ਇਹ ਸਾਰੀਆਂ ਗੱਲਾਂ ਤਾਂ ਆਪਣੀ ਜਗ੍ਹਾ ਸੀ, ਪਰ ਅਸਲ ਗੱਲ ਤਾਂ ਇਹ ਸੀ ਕਿ ਸਿੱਪੀ ਨੂੰ ਆਪਣੀ ਭਾਬੀ ਰਮਨ ਤੋਂ ਬਹੁਤ ਜਲਨ ਸੀ। ਰਮਨ ਦਾ ਚੰਗੇ ਕੱਪੜੇ ਪਾਉਣਾ, ਚੰਗਾ ਖਾਣਾ-ਪੀਣਾ ਉਸ ਤੋਂ ਬਰਦਾਸ਼ਤ ਨਹੀਂ ਹੁੰਦਾ ਸੀ। ਉਸ ਦਾ ਵੱਸ ਨਹੀਂ ਚੱਲਦਾ ਸੀ ਕਿ ਅਭਿਸ਼ੇਕ ਦੀ ਸਾਰੀ ਕਮਾਈ ਉਹ ਆਪਣੇ ਕਬਜ਼ੇ ਵਿੱਚ ਕਰ ਲਵੇ। ਅਗਲੇ ਦਿਨ ਸੁਬਾਹ ਅਭਿਸ਼ੇਕ ਆਪਣੀ ਨੌਕਰੀ ਤੇ ਚਲਾ ਗਿਆ। ਰਮਨ ਚੁੱਪਚਾਪ ਖਾਮੋਸ਼ ਚਿਹਰਾ ਲੈ ਕੇ ਨਾਸ਼ਤਾ ਬਣਾ ਰਹੀ ਸੀ। ਉਦੋਂ ਸਿੱਪੀ ਗੁਣਗੁਣਾਉਂਦੇ ਹੋਏ ਰਸੋਈ ਵਿੱਚ ਆਈ ਅਤੇ ਕਿਹਾ, ਭਾਬੀ, ਪਤਾ ਹੈ ਕੱਲ੍ਹ ਰਾਤ ਵਾਲਾ ਬਰਗਰ ਬਹੁਤ ਮਜ਼ੇਦਾਰ ਸੀ। ਅਭਿਸ਼ੇਕ ਵੀਰੇ ਨੂੰ ਦੱਸਿਆ ਤਾਂ ਨਹੀਂ ਕਿ ਮੈਂ ਖਾ ਲਿਆ ਸੀ? ਸਿੱਪੀ ਨੇ ਜਾਣ ਬੁੱਝ ਕੇ ਰਮਨ ਦੀ ਦੁਖਦੀ ਰਗ ਤੇ ਹੱਥ ਰੱਖਿਆ। ਉਹ ਵਿਚਾਰੀ ਅੰਦਰ ਹੀ ਅੰਦਰ ਸੜਦੀ ਰਹੀ ਅਤੇ ਉਸਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ, ਨਹੀਂ, ਮੈਂ ਨਹੀਂ ਦੱਸਿਆ। ਸਿੱਪੀ ਬੇਫਿਕਰ ਹੋ ਕੇ ਬਾਹਰ ਚਲੀ ਗਈ। ਫਿਰ ਉਹ ਦੋਵੇਂ ਮਾਵਾਂ ਧੀਆਂ ਹੱਸ-ਹੱਸ ਕੇ ਗੱਲਾਂ ਕਰਨ ਲੱਗੀਆਂ। ਰਮਨ ਆਪਣੀ ਸੱਸ ਦੇ ਲਈ ਚਾਹ ਲੈ ਕੇ ਬਾਹਰ ਆਈ ਤਾਂ ਦੋਵੇਂ ਚੁੱਪ ਹੋ ਗਈਆਂ। ਉਹ ਹਮੇਸ਼ਾ ਏਦਾਂ ਹੀ ਕਰਿਆ ਕਰਦੀਆਂ ਸਨ। ਰਮਨ ਦੇ ਸਾਹਮਣੇ ਉਹ ਕੋਈ ਵੀ ਗੱਲ ਨਹੀਂ ਕਰਦੀਆਂ ਸੀ। ਆਖਿਰ ਤੰਗ ਆ ਕੇ ਰਮਨ ਉੱਥੋਂ ਉੱਠ ਕੇ ਚਲੀ ਜਾਂਦੀ। ਜਿਵੇਂ ਹੀ ਉਹ ਚਲੀ ਜਾਂਦੀ ਤਾਂ ਉਹ ਫਿਰ ਤੋਂ ਦੋਵੇਂ ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰਨ ਲੱਗਦੀਆਂ। ਇਸ ਸਮੇਂ ਵੀ ਅਜਿਹਾ ਹੀ ਹੋਇਆ। ਰਮਨ ਚੁੱਪਚਾਪ ਘਰ ਦੇ ਸਾਰੇ ਕੰਮ ਕਰਦੀ ਰਹੀ। ਸ਼ਾਮ ਦਾ ਸਮਾਂ ਸੀ, ਜਦੋਂ ਰਮਨ ਆਪਣੇ ਵਾਸ਼ਰੂਮ ਵਿੱਚੋਂ ਫਰੈਸ਼ ਹੋ ਕੇ ਬਾਹਰ ਨਿਕਲੀ ਤਾਂ ਅਚਾਨਕ ਹੈਰਾਨ ਹੁੰਦੀ ਹੋਈ ਰੁਕ ਗਈ। ਉਸਨੇ ਦੇਖਿਆ ਕਿ ਉਸਦੀ ਸੱਸ ਅਤੇ ਉਸਦੀ ਨਣਦ ਸਿੱਪੀ ਉਸਦੇ ਕਮਰੇ ਵਿੱਚ ਅਲਮਾਰੀ ਖੋਲ੍ਹ ਕੇ ਖੜ੍ਹੀਆਂ ਸੀ ਅਤੇ ਆਪਸ ਵਿੱਚ ਕੁਝ ਗੱਲਾਂ ਕਰ ਰਹੀਆਂ ਸੀ।
ਰਮਨ ਨੂੰ ਦੇਖ ਕੇ ਸਿੱਪੀ ਇੱਕਦਮ ਘਬਰਾ ਗਈ, ਪਰ ਸੱਸ ਨੇ ਆਪਣੀ ਆਵਾਜ਼ ਨੂੰ ਕੜਕ ਕਰਦਿਆਂ ਕਿਹਾ, ਰਮਨ, ਤੇਰਾ ਉਹ ਗੁਲਾਬੀ ਰੰਗ ਦਾ ਸੂਟ ਕਿੱਥੇ ਹੈ ਜੋ ਤੁਹਾਡੀ ਐਨੀਵਰਸਰੀ ਤੇ ਅਭਿਸ਼ੇਕ ਤੇਰੇ ਲਈ ਲੈ ਕੇ ਆਇਆ ਸੀ? ਰਮਨ ਨੇ ਹੈਰਾਨ ਹੁੰਦੇ ਹੋਏ ਸੱਸ ਵੱਲ ਦੇਖਿਆ ਕਿ ਉਹ ਉਸ ਦੀ ਐਨੀਵਰਸਰੀ ਤੇ ਮਿਲੇ ਗਿਫਟ ਦੀ ਗੱਲ ਕਿਉਂ ਕਰ ਰਹੀ ਹੈ। ਰਮਨ ਅੱਗੇ ਆਈ ਅਤੇ ਉਸਨੇ ਕਿਹਾ, ਮੰਮੀ ਜੀ, ਉਹ ਸੂਟ ਤਾਂ ਮੇਰਾ ਡੱਬੇ ਵਿੱਚ ਪੈਕ ਕਰਕੇ ਰੱਖਿਆ ਹੋਇਆ ਹੈ ਅਤੇ ਉਹ ਤਾਂ ਮੈਂ ਅਜੇ ਇੱਕ ਵਾਰ ਵੀ ਨਹੀਂ ਪਹਿਨਿਆ, ਕਿਉਂਕਿ ਉਹ ਬਹੁਤ ਹੀ ਸੋਹਣਾ ਅਤੇ ਭਾਰੀ ਸੂਟ ਹੈ। ਮੈਂ ਸੋਚ ਰਹੀ ਸੀ ਕਿ ਜਦੋਂ ਮੇਰੇ ਭਰਾ ਦਾ ਵਿਆਹ ਹੋਵੇਗਾ, ਮੈਂ ਉਦੋਂ ਉਹ ਸੂਟ ਪਹਿਨ ਲਵਾਂਗੀ। ਰਮਨ ਨੇ ਖੁਸ਼ੀ ਨਾਲ ਉਹਨਾਂ ਨੂੰ ਜਵਾਬ ਦਿੱਤਾ ਅਤੇ ਨਾਲ ਹੀ ਇਸ਼ਾਰਾ ਵੀ ਕਰ ਦਿੱਤਾ ਕਿ ਉਹ ਕੱਪੜਿਆਂ ਦਾ ਡੱਬਾ ਇੱਥੇ ਰੱਖਿਆ ਹੋਇਆ ਹੈ। ਤਾਂ ਸਿੱਪੀ ਨੇ ਭੱਜ ਕੇ ਉਹ ਡੱਬਾ ਚੁੱਕ ਲਿਆ। ਮੰਮੀ, ਇਹ ਸੂਟ ਤਾਂ ਬਹੁਤ ਹੀ ਸੋਹਣਾ ਹੈ ਅਤੇ ਮੈਨੂੰ ਫਿੱਟ ਵੀ ਆ ਜਾਵੇਗਾ। ਸਿੱਪੀ ਨੇ ਇੱਦਾਂ ਕਿਹਾ ਤਾਂ ਰਮਨ ਉਸ ਦੇ ਵੱਲ ਹੈਰਾਨ ਹੋ ਕੇ ਦੇਖਣ ਲੱਗੀ ਕਿ ਇਹ ਉਹ ਕੀ ਕਹਿ ਰਹੀ ਸੀ। ਰਮਨ ਦੀ ਸੱਸ ਨੇ ਉਹ ਸੂਟ ਦੇਖਦੇ ਹੋਏ ਸਿੱਪੀ ਨੂੰ ਦੇ ਦਿੱਤਾ ਅਤੇ ਖਾਲੀ ਡੱਬਾ ਉੱਥੇ ਹੀ ਰੱਖ ਦਿੱਤਾ ਅਤੇ ਸਿੱਪੀ ਨੂੰ ਕਿਹਾ ਕਿ ਆਹ ਲੈ, ਆਹੀ ਸੂਟ ਸੀ ਨਾ, ਅੱਜ ਤੂੰ ਇਹੀ ਪਾ ਲਵੀਂ। ਜਦੋਂ ਸੱਸ ਤੇ ਸਿੱਪੀ ਬੜੀ ਦ੍ਰਿੜਤਾ ਨਾਲ ਕਮਰੇ ਤੋਂ ਬਾਹਰ ਨਿਕਲਣ ਲੱਗੀਆਂ ਤਾਂ ਰਮਨ ਵੀ ਇੱਕਦਮ ਬੋਲ ਪਈ, ਮੰਮੀ ਜੀ, ਤੁਸੀਂ ਮੇਰੇ ਕੱਪੜੇ ਲੈ ਕੇ ਕਿੱਥੇ ਜਾ ਰਹੇ ਹੋ? ਜਿਵੇਂ ਹੀ ਰਮਨ ਨੇ ਪੁੱਛਿਆ ਤਾਂ ਉਸਦੀ ਸੱਸ ਹੈਰਾਨ ਹੋ ਕੇ ਗੁੱਸੇ ਵਿੱਚ ਪਿੱਛੇ ਨੂੰ ਮੁੜੀ। ਕਿੱਥੇ ਲੈ ਕੇ ਜਾ ਰਹੇ ਹਾਂ? ਤੇਰਾ ਕੀ ਮਤਲਬ? ਇਹ ਸੂਟ ਤੇਰੇ ਪਿਓ ਨੇ ਨਹੀਂ ਲੈ ਕੇ ਦਿੱਤਾ। ਇਹ ਸੂਟ ਮੇਰੇ ਬੇਟੇ ਅਭਿਸ਼ੇਕ ਦੀ ਕਮਾਈ ਨਾਲ ਆਇਆ ਹੈ। ਇਹ ਸੂਟ ਉਸ ਦੀ ਭੈਣ ਹੀ ਪਾਵੇਗੀ। ਉਸਨੇ ਅੱਜ ਰਾਤ ਨੂੰ ਵਿਆਹ ਤੇ ਜਾਣਾ ਹੈ। ਵਿਚਾਰੀ ਕੋਲ ਇੱਕ ਵੀ ਚੱਜ ਦਾ ਸੂਟ ਨਹੀਂ ਹੈ ਅਤੇ ਉਹ ਸੁਨੀਲ ਇਸ ਨੂੰ ਲੈ ਕੇ ਹੀ ਕੀ ਦਿੰਦਾ ਹੈ। ਹੁਣ ਜੇਕਰ ਭਰਾ ਦੇ ਪੈਸਿਆਂ ਦਾ ਲਿਆਂਦਾ ਹੋਇਆ ਸੂਟ ਇਹ ਪਾ ਲਵੇਗੀ ਤਾਂ ਇਸ ਵਿੱਚ ਬੁਰਾਈ ਹੀ ਕੀ ਹੈ? ਤੂੰ ਜ਼ਿਆਦਾ ਮੇਰੇ ਕੱਪੜੇ ਮੇਰੇ ਕੱਪੜੇ ਨਾ ਕਰਿਆ ਕਰ। ਇਸ ਦੇ ਭਰਾ ਦੇ ਪੈਸਿਆਂ ਦੀ ਆਈ ਹੋਈ ਕੋਈ ਵੀ ਚੀਜ਼ ਹੈ, ਇਹਨਾਂ ਤੇ ਇਸ ਦਾ ਪੂਰਾ ਹੱਕ ਬਣਦਾ ਹੈ। ਸਿੱਪੀ ਦਾ ਕੰਮ ਤਾਂ ਹੋ ਚੁੱਕਿਆ ਸੀ। ਉਹ ਮਚਾਉਣ ਵਾਲੀਆਂ ਨਜ਼ਰਾਂ ਨਾਲ ਰਮਨ ਵੱਲ ਦੇਖਦੇ ਹੋਏ ਕਮਰੇ ਤੋਂ ਬਾਹਰ ਚਲੀ ਗਈ। ਰਮਨ ਆਪਣੀ ਸੱਸ ਵੱਲ ਹੈਰਾਨ ਹੋ ਕੇ ਦੇਖਦੀ ਰਹਿ ਗਈ, ਜਿਸ ਨੇ ਬਹੁਤ ਹੀ ਆਰਾਮ ਨਾਲ ਉਸ ਦੀ ਚੀਜ਼ ਚੁੱਕ ਕੇ ਆਪਣੀ ਧੀ ਨੂੰ ਦੇ ਦਿੱਤੀ ਸੀ। ਰਮਨ ਨੂੰ ਉਹ ਸੂਟ ਬਹੁਤ ਹੀ ਜ਼ਿਆਦਾ ਪਸੰਦ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ ਅਤੇ ਉਸਨੇ ਆਪਣੀ ਸੱਸ ਨੂੰ ਕਿਹਾ, ਪਰ ਮੰਮੀ ਜੀ, ਜਦੋਂ ਅਭਿਸ਼ੇਕ ਨੂੰ ਪਤਾ ਲੱਗੇਗਾ ਤਾਂ ਉਹ ਬਹੁਤ ਗੁੱਸਾ ਕਰਨਗੇ। ਉਸਨੇ ਮੈਨੂੰ ਬਹੁਤ ਸਖਤੀ ਨਾਲ ਕਿਹਾ ਸੀ ਕਿ ਮੈਂ ਇਹ ਸੂਟ ਕਿਸੇ ਨੂੰ ਨਾ ਦੇਵਾਂ। ਰਮਨ ਨੇ ਇੰਨਾ ਹੀ ਕਿਹਾ ਸੀ ਤਾਂ ਉਸ ਦੀ ਸੱਸ ਨੇ ਤੇਜ਼ੀ ਨਾਲ ਅੱਗੇ ਆ ਕੇ ਰਮਨ ਨੂੰ ਬਾਂਹ ਤੋਂ ਫੜ ਲਿਆ ਅਤੇ ਕਿਹਾ, ਖਬਰਦਾਰ ਜੇਕਰ ਤੂੰ ਅਭਿਸ਼ੇਕ ਨੂੰ ਦੱਸਿਆ ਕਿ ਸਿੱਪੀ ਨੇ ਇਹ ਸੂਟ ਤੇਰੇ ਤੋਂ ਲਿਆ ਹੈ। ਜੇ ਤੂੰ ਮੇਰੀ ਧੀ ਦੇ ਖਾਣ ਪੀਣ ਅਤੇ ਪਹਿਨਣ ਉੱਤੇ ਨਜ਼ਰ ਰੱਖੀ ਤਾਂ ਮੈਂ ਤੇਰੀਆਂ ਅੱਖਾਂ ਕੱਢ ਲਵਾਂਗੀ। ਸੱਸ ਦੀ ਆਵਾਜ਼ ਵਿੱਚ ਇੰਨਾ ਜ਼ਿਆਦਾ ਗੁੱਸਾ ਸੀ ਕਿ ਰਮਨ ਆਪਣੀ ਜਗ੍ਹਾ ਤੇ ਸਹਿਮੀ ਹੋਈ ਖੜ੍ਹੀ ਰਹਿ ਗਈ।
ਫਿਰ ਉਹ ਵੀ ਆਪਣੀ ਧੀ ਦੇ ਪਿੱਛੇ ਹੀ ਕਮਰੇ ਵਿੱਚੋਂ ਬਾਹਰ ਚਲੀ ਗਈ। ਰਮਨ ਦਾ ਦਿਲ ਕਰ ਰਿਹਾ ਸੀ ਕਿ ਉਹ ਫੁੱਟ-ਫੁੱਟ ਕੇ ਰੋਣ ਲੱਗ ਜਾਵੇ। ਇਸ ਘਰ ਵਿੱਚ ਉਸ ਦੀ ਔਕਾਤ ਸਿਰਫ਼ ਇੱਕ ਨੌਕਰਾਣੀ ਦੀ ਸੀ। ਪਰ ਉਸਨੇ ਆਪਣੇ ਦਿਲ 'ਤੇ ਪੱਥਰ ਰੱਖ ਲਿਆ। ਉਹ ਜਾਣਦੀ ਸੀ ਕਿ ਅਭਿਸ਼ੇਕ ਨੂੰ ਦੱਸੇਗੀ ਤਾਂ ਘਰ ਦੇ ਵਿੱਚ ਤਮਾਸ਼ਾ ਹੋਵੇਗਾ। ਪਰ ਉਸਦੀ ਕਿਸਮਤ ਖਰਾਬ ਸੀ ਕਿ ਕੁਝ ਦਿਨਾਂ ਦੇ ਬਾਅਦ ਹੀ ਉਹਨਾਂ ਦੀ ਐਨੀਵਰਸਰੀ ਦੀ ਤਰੀਕ ਆ ਗਈ। ਉਸ ਦਿਨ ਅਭਿਸ਼ੇਕ ਬੜੇ ਹੀ ਵਧੀਆ ਮੂਡ ਵਿੱਚ ਸੀ ਅਤੇ ਉਹ ਗੁਣਗੁਣਾਉਂਦਾ ਹੋਇਆ ਆਪਣੇ ਕਮਰੇ ਦੇ ਅੰਦਰ ਗਿਆ ਅਤੇ ਉਸਨੇ ਦਰਵਾਜ਼ਾ ਬੰਦ ਕਰ ਦਿੱਤਾ। ਅੰਦਰ ਰਮਨ ਬੜੀ ਖਾਮੋਸ਼ ਜਿਹੀ ਬੈਠੀ ਸੀ। ਸਾਰੇ ਦਿਨ ਦੇ ਕੰਮ ਕਰਕੇ ਉਹ ਥੱਕ ਚੁੱਕੀ ਸੀ। ਉਸਨੇ ਜਦੋਂ ਏਦਾਂ ਅਭਿਸ਼ੇਕ ਨੂੰ ਗੁਣਗੁਣਾਉਂਦੇ ਹੋਏ ਆਪਣੇ ਵੱਲ ਨੂੰ ਆਉਂਦੇ ਹੋਏ ਦੇਖਿਆ ਤਾਂ ਉਹ ਹੱਸ ਪਈ। "ਕੀ ਗੱਲ ਹੈ, ਅੱਜ ਤਾਂ ਬੜੇ ਖੁਸ਼ ਲੱਗ ਰਹੇ ਹੋ?" ਰਮਨ ਨੇ ਉਸ ਤੋਂ ਪੁੱਛਿਆ ਤਾਂ ਉਸਨੇ ਆਪਣੀਆਂ ਕੂਹਣੀਆਂ ਦੇ ਭਾਰ ਲੇਟਦੇ ਹੋਏ ਕਿਹਾ, "ਹਾਂ, ਖੁਸ਼ ਤਾਂ ਮੈਂ ਸੱਚਮੁੱਚ ਬਹੁਤ ਹਾਂ। ਬਾਰਾਂ ਵੱਜਣ ਵਾਲੇ ਹਨ। ਤਰੀਕ ਬਦਲਦੇ ਹੀ ਮੇਰੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਦਿਨ ਸ਼ੁਰੂ ਹੋ ਜਾਵੇਗਾ।" ਪਰ ਰਮਨ ਹਜੇ ਵੀ ਨਹੀਂ ਸਮਝੀ ਸੀ। ਉਸਨੇ ਅਭਿਸ਼ੇਕ ਤੋਂ ਪੁੱਛਿਆ, "ਕਿਹੜਾ ਦਿਨ, ਕਿਹੜੀ ਤਰੀਕ?" ਅਭਿਸ਼ੇਕ ਹਲਕਾ ਜਿਹਾ ਮੁਸਕਰਾਇਆ, "ਓਹੋ, ਮੇਰੀ ਭੋਲੀ-ਭਾਲੀ ਪਤਨੀ, ਤੂੰ ਕਿਵੇਂ ਭੁੱਲ ਜਾਂਦੀ ਹੈਂ? ਔਰਤਾਂ ਤਾਂ ਇਸ ਦਿਨ ਨੂੰ ਖਾਸ ਯਾਦ ਰੱਖਦੀਆਂ ਹਨ ਅਤੇ ਆਪਣੇ ਪਤੀ ਨਾਲ ਲੜ ਕੇ ਗਿਫਟ ਵੀ ਮੰਗਦੀਆਂ ਹਨ, ਪਰ ਤੂੰ ਕਿੰਨੀ ਭੁਲੱਕੜ ਹੈਂ। ਬਾਰਾਂ ਵਜੇ ਤੋਂ ਬਾਅਦ ਆਪਣੇ ਵਿਆਹ ਦੀ ਐਨੀਵਰਸਰੀ ਦਾ ਦਿਨ ਸ਼ੁਰੂ ਹੋਣ ਵਾਲਾ ਹੈ।" ਅਭਿਸ਼ੇਕ ਨੇ ਇੰਨਾ ਕਿਹਾ ਤਾਂ ਰਮਨ ਆਪਣਾ ਮੱਥਾ ਫੜ ਕੇ ਬੈਠ ਗਈ। "ਓਹੋ, ਮੈਂ ਤਾਂ ਘਰ ਦੇ ਕੰਮਾਂ ਵਿੱਚ ਭੁੱਲ ਹੀ ਗਈ ਸੀ," ਉਸਨੇ ਸ਼ਰਮਾਉਂਦੇ ਹੋਏ ਕਿਹਾ। ਅਭਿਸ਼ੇਕ ਸਿੱਧਾ ਹੋ ਕੇ ਬੈਠ ਗਿਆ ਅਤੇ ਉਹ ਆਪਣੀ ਜੇਬ ਵਿੱਚ ਹੱਥ ਪਾ ਕੇ ਕੁਝ ਕੱਢਣ ਲੱਗਿਆ। ਉਹ ਲਾਲ ਰੰਗ ਦੀ ਇੱਕ ਛੋਟੀ ਜਿਹੀ ਡੱਬੀ ਸੀ। ਰਮਨ ਹੈਰਾਨ ਜਿਹਾ ਹੋ ਗਈ। ਅਭਿਸ਼ੇਕ ਨੇ ਉਸ ਡੱਬੀ ਨੂੰ ਖੋਲ੍ਹ ਕੇ ਰਮਨ ਦੇ ਸਾਹਮਣੇ ਕੀਤਾ ਤਾਂ ਉਹ ਦੰਗ ਰਹਿ ਗਈ। ਡੱਬੀ ਵਿੱਚ ਇੱਕ ਖੂਬਸੂਰਤ ਸੋਨੇ ਦੀ ਚੇਨ ਚਮਕ ਰਹੀ ਸੀ। ਉਹ ਮੋਟੀ ਵੀ ਸੀ ਅਤੇ ਕਾਫ਼ੀ ਮਹਿੰਗੀ ਕੀਮਤ ਦੀ ਲੱਗ ਰਹੀ ਸੀ। ਰਮਨ ਨੇ ਮੁਸਕਰਾਉਂਦੇ ਹੋਏ ਪਿਆਰ ਭਰੀਆਂ ਨਜ਼ਰਾਂ ਨਾਲ ਅਭਿਸ਼ੇਕ ਵੱਲ ਦੇਖਿਆ ਤਾਂ ਉਹ ਉਸ ਨੂੰ ਹੀ ਦੇਖ ਰਿਹਾ ਸੀ। "ਤੈਨੂੰ ਯਾਦ ਹੈ, ਸਾਲ ਦੇ ਸ਼ੁਰੂ ਵਿੱਚ ਤੂੰ ਮੈਨੂੰ ਕਿਹਾ ਸੀ ਕਿ ਮੇਰਾ ਬਹੁਤ ਦਿਲ ਕਰਦਾ ਹੈ ਕਿ ਮੈਂ ਇੱਕ ਸੋਨੇ ਦੀ ਚੇਨ ਪਾਵਾਂ, ਕਿਉਂਕਿ ਤੇਰੇ ਵਿਆਹ ਵਾਲੇ ਸਾਰੇ ਹੀ ਗਹਿਣੇ ਮਾਂ ਨੇ ਸਿੱਪੀ ਨੂੰ ਦੇ ਦਿੱਤੇ ਸੀ। ਇਸ ਲਈ ਮੈਂ ਤੇਰੇ ਲਈ ਇਹ ਸੋਨੇ ਦੀ ਚੇਨ ਬਣਵਾ ਕੇ ਲੈ ਕੇ ਆਇਆ ਹਾਂ।" ਅਭਿਸ਼ੇਕ ਨੇ ਆਪਣੀਆਂ ਦੋ ਉਂਗਲੀਆਂ ਨਾਲ ਚੇਨ ਨੂੰ ਚੁੱਕਿਆ ਅਤੇ ਉਸ ਨੂੰ ਰਮਨ ਦੇ ਗਲ ਵਿੱਚ ਪਾ ਦਿੱਤਾ। ਰਮਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹ ਵਾਰ-ਵਾਰ ਹੈਰਾਨੀ ਨਾਲ ਉਸ ਚੇਨ ਨੂੰ ਛੂੰਹਦੀ ਅਤੇ ਅਭਿਸ਼ੇਕ ਵੱਲ ਵੇਖਦੀ ਕਿ ਉਹ ਉਸ ਨੂੰ ਕਿੰਨਾ ਪਿਆਰ ਕਰਦਾ ਹੈ। ਅਗਲੀ ਸੁਬਹ ਰਮਨ ਬਹੁਤ ਖੁਸ਼ ਸੀ। ਅਭਿਸ਼ੇਕ ਨੇ ਉਸ ਨੂੰ ਗਿਫਟ ਹੀ ਇੰਨਾ ਪਿਆਰਾ ਦਿੱਤਾ ਸੀ ਅਤੇ ਨਾਲ ਹੀ ਵਾਅਦਾ ਵੀ ਕੀਤਾ ਸੀ ਕਿ ਉਹ ਚੇਨ ਕਿਸੇ ਵੀ ਹਾਲ ਵਿੱਚ ਕਿਸੇ ਨੂੰ ਨਹੀਂ ਦੇਵੇਗੀ, ਕਿਉਂਕਿ ਉਸਨੇ ਬਹੁਤ ਪਿਆਰ ਨਾਲ ਇਹ ਚੇਨ ਰਮਨ ਲਈ ਬਣਵਾਈ ਹੈ। ਰਮਨ ਮੁਸਕਰਾਉਂਦੇ ਹੋਏ ਸਭ ਦੇ ਲਈ ਨਾਸ਼ਤਾ ਬਣਾ ਰਹੀ ਸੀ ਅਤੇ ਅਭਿਸ਼ੇਕ ਵੀ ਕੰਮ ਤੇ ਜਾ ਚੁੱਕਿਆ ਸੀ। ਦੋਵੇਂ ਮਾਵਾਂ ਧੀਆਂ ਆਪਣੀ ਆਦਤ ਤੋਂ ਮਜਬੂਰ ਖੁੱਲ੍ਹੇ ਵਿਹੜੇ ਵਿੱਚ ਬੈਠ ਕੇ ਕਿਸੇ ਦੀਆਂ ਬੁਰਾਈਆਂ ਕਰ ਰਹੀਆਂ ਸੀ। ਰਮਨ ਨੇ ਨਾਸ਼ਤਾ ਲਿਜਾ ਕੇ ਉਹਨਾਂ ਦੇ ਸਾਹਮਣੇ ਰੱਖ ਦਿੱਤਾ ਅਤੇ ਉਹ ਆਪਣੇ ਹੀ ਖਿਆਲਾਂ ਵਿੱਚ ਗੁੰਮ ਹੋਈ ਮੁਸਕਰਾ ਰਹੀ ਸੀ।
ਅਚਾਨਕ ਹੀ ਸਿੱਪੀ ਨੇ ਹੈਰਾਨ ਹੁੰਦੇ ਕਿਹਾ, "ਵਾਹ ਭਾਬੀ, ਇਹ ਕੀ ਹੈ?" ਅਤੇ ਫਿਰ ਉਸਨੇ ਜਲਦੀ ਨਾਲ ਰਮਨ ਦੇ ਗਲੇ ਵਿੱਚ ਪਾਈ ਹੋਈ ਚੇਨ ਨੂੰ ਫੜ ਲਿਆ ਅਤੇ ਰਮਨ ਇਹ ਦੇਖ ਕੇ ਹੱਕੀ-ਬੱਕੀ ਰਹਿ ਗਈ। ਸਿੱਪੀ ਦੇ ਨਾਲ-ਨਾਲ ਰਮਨ ਦੀ ਸੱਸ ਨੇ ਵੀ ਉਸ ਚੇਨ ਨੂੰ ਦੇਖ ਕੇ ਬੜੀ ਹੈਰਾਨੀ ਪ੍ਰਗਟ ਕੀਤੀ। ਰਮਨ ਘਬਰਾ ਗਈ ਅਤੇ ਦੋ ਕਦਮ ਪਿੱਛੇ ਹਟ ਗਈ। "ਦੀਦੀ, ਇਹ ਸੋਨੇ ਦੀ ਚੇਨ ਹੈ ਅਤੇ ਇਹ ਅਭਿਸ਼ੇਕ ਨੇ ਮੈਨੂੰ ਵਿਆਹ ਦੀ ਸਾਲਗਿਰਾਹ ਦਾ ਗਿਫਟ ਦਿੱਤਾ ਹੈ।" ਉਸਨੇ ਆਪਣੀ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਕਿਉਂਕਿ ਉਹ ਸਿੱਪੀ ਦੀਆਂ ਨਜ਼ਰਾਂ ਵਿੱਚ ਉੱਭਰਦਾ ਹੋਇਆ ਲਾਲਚ ਦੇਖ ਚੁੱਕੀ ਸੀ। ਰਮਨ ਨੂੰ ਲੱਗ ਰਿਹਾ ਸੀ ਕਿ ਸਿੱਪੀ ਦਾ ਹੁਣ ਵੱਸ ਨਹੀਂ ਚੱਲ ਰਿਹਾ ਕਿ ਉਹ ਆਪਣੇ ਦੋਵੇਂ ਹੱਥਾਂ ਨਾਲ ਰਮਨ ਦੇ ਗਲੇ ਵਿੱਚ ਪਾਈ ਹੋਈ ਚੇਨ ਖੋਹ ਲਵੇ। ਸੱਸ ਦੇ ਮੱਥੇ 'ਤੇ ਵੀ ਤਿਉੜੀਆਂ ਪੈ ਗਈਆਂ। "ਅਭਿਸ਼ੇਕ ਤੇਰੇ ਲਈ ਹਰ ਰੋਜ਼ ਮਹਿੰਗੀਆਂ-ਮਹਿੰਗੀਆਂ ਚੀਜ਼ਾਂ ਲਿਆਉਂਦਾ ਰਹਿੰਦਾ ਹੈ ਅਤੇ ਜੇ ਮੈਂ ਕਿਸੇ ਖਰਚੇ ਦਾ ਨਾਮ ਲੈ ਦੇਵਾਂ ਤਾਂ ਕਹਿੰਦਾ ਹੈ ਕਿ ਪੈਸੇ ਨਹੀਂ ਹੈ। ਕਿਹੋ ਜਿਹੀ ਔਲਾਦ ਹੈ ਮੇਰੀ।" ਸੱਸ ਨੇ ਆਪਣਾ ਸਿਰ ਫੜ ਲਿਆ, ਪਰ ਸਿੱਪੀ ਘੂਰਦੀਆਂ ਹੋਈਆਂ ਅੱਖਾਂ ਨਾਲ ਅਚਾਨਕ ਆਪਣੀ ਜਗ੍ਹਾ ਤੋਂ ਉੱਠ ਖੜ੍ਹੀ ਹੋਈ ਅਤੇ ਉਸਨੇ ਰਮਨ ਦਾ ਲਿਆਂਦਾ ਹੋਇਆ ਨਾਸ਼ਤਾ ਪੂਰੀ ਤਾਕਤ ਦੇ ਨਾਲ ਸਾਹਮਣੇ ਵਾਲੀ ਕੰਧ ਉੱਪਰ ਮਾਰਿਆ। ਸਾਰੇ ਬਰਤਨ ਟੁੱਟ ਗਏ। ਰਮਨ ਘਬਰਾ ਗਈ ਅਤੇ ਦੋ ਕਦਮ ਪਿੱਛੇ ਹਟੀ। ਸਿੱਪੀ ਨੂੰ ਦੇਖ ਕੇ ਅਜਿਹਾ ਲੱਗ ਰਿਹਾ ਸੀ ਜਿਵੇਂ ਉਸਨੂੰ ਕੋਈ ਪਾਗਲਪਨ ਦਾ ਦੌਰਾ ਪੈ ਗਿਆ ਹੋਵੇ। ਉਹ ਦੋਵੇਂ ਹੱਥਾਂ ਨਾਲ ਆਪਣੇ ਸਿਰ ਨੂੰ ਪਿੱਟ ਰਹੀ ਸੀ। "ਦੇਖ ਰਹੀ ਹੈਂ ਮਾਂ, ਦੇਖ ਰਹੀ ਹੈਂ ਆਪਣੀ ਬਹੂ ਦੇ ਤੇਵਰ ਅਤੇ ਇਸ ਦੇ ਨਖਰੇ। ਸੋਨੇ ਦੀ ਚੇਨ ਲਿਆ ਕੇ ਦੇ ਦਿੱਤੀ ਇਸ ਨੂੰ ਤੇਰੇ ਬੇਟੇ ਨੇ। ਸਾਰੀਆਂ ਖੁਸ਼ੀਆਂ ਤੇਰੀ ਨੂੰਹ ਦੇ ਲਈ ਹਨ ਅਤੇ ਮੈਨੂੰ ਮੈਨੂੰ ਜਾਣ ਬੁੱਝ ਕੇ ਉਸ ਗਰੀਬ ਸੁਨੀਲ ਦੇ ਪੱਲੇ ਨਾਲ ਬੰਨ੍ਹ ਦਿੱਤਾ, ਜਿਸ ਦੇ ਕੋਲ ਦੋ ਵਕਤ ਦੀ ਰੋਟੀ ਦੇ ਪੈਸੇ ਵੀ ਨਹੀਂ ਹੁੰਦੇ। ਜਦੋਂ ਵੀ ਉਸ ਤੋਂ ਕੋਈ ਚੀਜ਼ ਮੰਗੋ ਤਾਂ ਉਸ ਦਾ ਇੱਕ ਹੀ ਰੋਣਾ ਹੁੰਦਾ ਹੈ ਕਿ ਹਜੇ ਪੈਸੇ ਨਹੀਂ ਹਨ, ਹਜੇ ਸਬਰ ਕਰ ਲੈ। ਮੈਨੂੰ ਨਹੀਂ ਕੁਝ ਪਤਾ, ਬਸ ਮੈਨੂੰ ਇਹ ਸੋਨੇ ਦੀ ਚੇਨ ਚਾਹੀਦੀ ਹੈ, ਹੁਣੇ ਅਤੇ ਇਸੇ ਸਮੇਂ।" ਸਿੱਪੀ ਉੱਥੇ ਹੀ ਸੋਫੇ 'ਤੇ ਡਿੱਗ ਪਈ ਅਤੇ ਉੱਚੀ-ਉੱਚੀ ਰੌਲਾ ਪਾਉਣ ਲੱਗੀ ਅਤੇ ਨਾਲ ਹੀ ਨਾਲ ਉਹ ਰੋ ਵੀ ਰਹੀ ਸੀ ਅਤੇ ਰਮਨ ਵੱਲ ਤਾਂ ਉਹ ਇਸ ਤਰ੍ਹਾਂ ਦੇਖ ਰਹੀ ਸੀ ਜਿਵੇਂ ਉਹ ਆਪਣੇ ਦੋਵੇਂ ਹੱਥਾਂ ਨਾਲ ਉਸ ਦਾ ਚਿਹਰਾ ਨੋਚ ਦੇਵੇਗੀ। ਰਮਨ ਵਿਚਾਰੀ ਕੰਬਦੀ ਹੋਈ ਦੋ ਕਦਮ ਹੋਰ ਪਿੱਛੇ ਹਟ ਗਈ। ਉਸ ਦੀ ਸੱਸ ਵੀ ਹੈਰਾਨ ਰਹਿ ਗਈ ਸੀ। ਉਹ ਸਿੱਪੀ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਸਿੱਪੀ ਆਪਣੇ ਆਪੇ ਤੋਂ ਬਾਹਰ ਹੁੰਦੀ ਜਾ ਰਹੀ ਸੀ। "ਮਾਂ, ਮੈਂ ਤੈਨੂੰ ਕਿਹਾ ਸੀ ਕਿ ਮੈਨੂੰ ਸੋਨੇ ਦੀ ਚੇਨ ਬਣਵਾ ਦੇ। ਇਸ 'ਤੇ ਮੇਰਾ ਹੱਕ ਹੈ, ਇਸ ਘਰ ਦੀ ਬੇਟੀ ਮੈਂ ਹਾਂ। ਇਹ ਤਾਂ ਪਰਾਏ ਘਰ ਤੋਂ ਆਈ ਹੈ। ਮੈਨੂੰ ਇਹ ਚੇਨ ਚਾਹੀਦੀ ਹੈ, ਬੱਸ।" ਉਹ ਗੁੱਸੇ ਵਿੱਚ ਕੰਬ ਰਹੀ ਸੀ ਅਤੇ ਉਸਨੇ ਚੀਜ਼ਾਂ ਨੂੰ ਚੁੱਕ ਕੇ ਸੁੱਟਣਾ ਸ਼ੁਰੂ ਕਰ ਦਿੱਤਾ। ਰਮਨ ਦੀ ਸੱਸ ਜਲਦੀ ਨਾਲ ਆਪਣੀ ਜਗ੍ਹਾ ਤੋਂ ਉੱਠ ਕੇ ਖੜ੍ਹੀ ਹੋਈ ਅਤੇ ਰਮਨ ਵੱਲ ਨੂੰ ਮੁੜੀ। "ਲਿਆ ਇਹ ਚੇਨ ਉਤਾਰ ਕੇ ਮੈਨੂੰ ਦੇ ਦੇ, ਦੇ ਜਲਦੀ ਨਾਲ। ਤੂੰ ਦੇਖ ਰਹੀ ਹੈ ਨਾ ਕਿ ਸਿੱਪੀ ਦੀ ਤਬੀਅਤ ਕਿੰਨੀ ਖਰਾਬ ਹੋ ਰਹੀ ਹੈ। ਤੈਨੂੰ ਬੜਾ ਸ਼ੌਕ ਹੈ ਗਲੇ ਵਿੱਚ ਚੇਨ ਪਹਿਨਣ ਦਾ। ਜੇਕਰ ਉਹ ਦੁਖੀ ਹੁੰਦੀ ਕੋਈ ਚੀਜ਼ ਮੰਗ ਲੈਂਦੀ ਹੈ ਤਾਂ ਉਸ ਨੂੰ ਚੀਜ਼ ਦੇਣ ਵਿੱਚ ਦੇਰ ਨਾ ਕਰਿਆ ਕਰ। ਲਿਆ ਜਲਦੀ ਚੇਨ ਲਾਹ ਕੇ ਮੈਨੂੰ ਫੜਾ।"
ਸੱਸ ਜਲਦੀ ਨਾਲ ਰਮਨ ਵੱਲ ਨੂੰ ਆਈ ਅਤੇ ਰਮਨ ਨੇ ਦੋਵੇਂ ਹੱਥ ਆਪਣੀ ਗਰਦਨ 'ਤੇ ਰੱਖ ਲਏ। ਉਹ ਅਭਿਸ਼ੇਕ ਦਾ ਗਿਫਟ ਗਵਾਉਣਾ ਨਹੀਂ ਚਾਹੁੰਦੀ ਸੀ, ਪਰ ਉਸ ਦੀ ਸੱਸ ਨੇ ਅੱਗੇ ਵਧ ਕੇ ਉਸ ਦੇ ਦੋਵਾਂ ਹੱਥਾਂ ਨੂੰ ਪਰ੍ਹਾਂ ਝਟਕਾ ਦਿੱਤਾ ਅਤੇ ਉਸ ਦੀ ਚੇਨ ਖੋਲ੍ਹਣ ਲੱਗੀ। ਮੰਮੀ ਜੀ, ਇਹ ਚੇਨ ਅਭਿਸ਼ੇਕ ਦਾ ਤੋਹਫ਼ਾ ਹੈ, ਮੈਂ ਇਹ ਨਹੀਂ ਦੇਵਾਂਗੀ, ਰਮਨ ਨੇ ਬੜੀ ਮੁਸ਼ਕਲ ਨਾਲ ਕਿਹਾ, ਪਰ ਉਸ ਦੀ ਸੱਸ ਨੇ ਉਹ ਚੇਨ ਖਿੱਚ ਕੇ ਉਸ ਦੇ ਗਲੇ ਵਿੱਚੋਂ ਲਾਹ ਲਈ ਸੀ ਅਤੇ ਇੱਕ ਥੱਪੜ ਵੀ ਉਸ ਦੇ ਮੂੰਹ 'ਤੇ ਜ਼ੋਰ ਦੀ ਮਾਰ ਦਿੱਤਾ। ਰਮਨ, ਕਿੰਨੀ ਲਾਲਚੀ ਹੈ ਤੂੰ, ਦੇਖ ਨਹੀਂ ਰਹੀ ਤੇਰੀ ਨਣਦ ਦੀ ਹਾਲਤ ਕਿੰਨੀ ਬੁਰੀ ਹੋ ਰਹੀ ਹੈ। ਤੈਨੂੰ ਅਭਿਸ਼ੇਕ ਹੋਰ ਬਣਾ ਦੇਵੇਗਾ। ਹੁਣ ਇਹ ਮੇਰੀ ਬੇਟੀ ਨੂੰ ਪਸੰਦ ਆ ਗਈ ਹੈ ਅਤੇ ਇਹੀ ਲਵੇਗੀ। ਸੱਸ ਨੇ ਉਹ ਚੇਨ ਆਪਣੀ ਮੁੱਠੀ ਵਿੱਚ ਫੜੀ ਅਤੇ ਲਿਜਾ ਕੇ ਸਿੱਪੀ ਦੇ ਹੱਥਾਂ 'ਤੇ ਰੱਖ ਦਿੱਤੀ ਤੇ ਕਿਹਾ, ਚੁੱਪ ਕਰ ਮੇਰੀ ਬੇਟੀ, ਇੰਨਾ ਰੋਣ ਦੀ ਕੋਈ ਜ਼ਰੂਰਤ ਨਹੀਂ। ਅਭਿਸ਼ੇਕ ਤੇਰਾ ਵੀ ਭਰਾ ਹੈ ਅਤੇ ਉਸ ਦੀ ਕਮਾਈ 'ਤੇ ਤੇਰਾ ਵੀ ਹੱਕ ਹੈ। ਉਹ ਸਿੱਪੀ ਨੂੰ ਪਿਆਰ ਕਰ ਰਹੀ ਸੀ। ਸਿੱਪੀ ਨੇ ਜਲਦੀ ਨਾਲ ਆਪਣੇ ਹੰਝੂ ਪੂੰਝੇ ਅਤੇ ਮਾਂ ਦੇ ਹੱਥਾਂ ਵਿੱਚੋਂ ਚੇਨ ਝਪਟ ਲਈ। ਹੁਣ ਉਹ ਮੁਸਕਰਾਉਂਦੀ ਹੋਈ ਉਸ ਚੇਨ ਨੂੰ ਬੜੇ ਧਿਆਨ ਨਾਲ ਦੇਖ ਰਹੀ ਸੀ ਅਤੇ ਰਮਨ ਵਿਚਾਰੀ ਉੱਥੇ ਖੜ੍ਹੀ ਰੋ ਰਹੀ ਸੀ। ਸਿੱਪੀ ਨੂੰ ਹੁਣ ਸਕੂਨ ਮਿਲ ਗਿਆ ਸੀ ਅਤੇ ਹੁਣ ਉਹ ਚੇਨ ਲੈ ਕੇ ਆਪਣੇ ਕਮਰੇ ਵਿੱਚ ਜਾਣ ਦੀ ਤਿਆਰੀ ਕਰ ਰਹੀ ਸੀ। ਰਮਨ ਵਿਚਾਰੀ ਰੋਂਦੀ ਹੋਈ ਆਖਿਰ ਵਿੱਚ ਆਪੇ ਹੀ ਚੁੱਪ ਹੋ ਗਈ। ਉਸ ਨੂੰ ਪਤਾ ਸੀ ਕਿ ਅਭਿਸ਼ੇਕ ਦੀ ਲਿਆਂਦੀ ਹੋਈ ਹਰ ਇੱਕ ਚੀਜ਼ 'ਤੇ ਪਹਿਲਾ ਅਧਿਕਾਰ ਤਾਂ ਸਿੱਪੀ ਦਾ ਹੀ ਹੁੰਦਾ ਹੈ, ਪਰ ਉਸਨੇ ਪੱਕਾ ਇਰਾਦਾ ਕਰ ਲਿਆ ਸੀ ਕਿ ਇਸ ਵਾਰ ਅਭਿਸ਼ੇਕ ਨੂੰ ਸਭ ਕੁਝ ਸੱਚ-ਸੱਚ ਦੱਸ ਦੇਵੇਗੀ। ਸੱਸ ਵੀ ਬੇਫ਼ਿਕਰ ਹੋ ਕੇ ਹੁਣ ਦੁਬਾਰਾ ਤੋਂ ਟੀਵੀ ਦੇਖਣ ਲੱਗ ਪਈ ਅਤੇ ਰਮਨ ਚੁੱਪਚਾਪ ਰਸੋਈ ਵਿੱਚ ਚਲੀ ਗਈ। ਅਚਾਨਕ ਅੱਧੇ ਘੰਟੇ ਬਾਅਦ ਹੀ ਅਭਿਸ਼ੇਕ ਵਾਪਸ ਆ ਗਿਆ। ਉਸ ਦੇ ਕੁਝ ਜ਼ਰੂਰੀ ਕਾਗਜ਼ ਘਰੇ ਹੀ ਰਹਿ ਗਏ ਸੀ। ਉਸ ਨੇ ਅੰਦਰ ਆਉਂਦੇ ਹੀ ਰਮਨ ਨੂੰ ਆਵਾਜ਼ ਦਿੱਤੀ, ਰਮਨ, ਓ ਰਮਨ, ਮੇਰੀ ਨੀਲੇ ਰੰਗ ਦੀ ਫਾਈਲ ਲੈ ਕੇ ਆਈਂ। ਅਭਿਸ਼ੇਕ ਉੱਥੇ ਹੀ ਵਿਹੜੇ ਵਿੱਚ ਖੜ੍ਹਾ ਰਮਨ ਨੂੰ ਆਵਾਜ਼ ਦੇ ਰਿਹਾ ਸੀ। ਅਤੇ ਰਮਨ ਘਬਰਾ ਕੇ ਬਾਹਰ ਆਈ। ਕਮਰੇ ਵਿੱਚੋਂ ਨੀਲੇ ਰੰਗ ਦੀ ਫਾਈਲ ਲੱਭਦੇ ਹੋਏ ਉਸ ਨੂੰ ਪੰਜ ਮਿੰਟ ਦਾ ਸਮਾਂ ਲੱਗ ਗਿਆ ਸੀ। ਜਿਸ ਸਮੇਂ ਉਸ ਨੇ ਫਾਈਲ ਲਿਆ ਕੇ ਅਭਿਸ਼ੇਕ ਦੇ ਹੱਥਾਂ ਵਿੱਚ ਫੜਾਈ ਅਤੇ ਉਹ ਮੁਸਕਰਾਇਆ ਅਤੇ ਉਸਨੇ ਹੌਲੀ ਜਿਹੇ ਕਿਹਾ, ਅੱਜ ਰਾਤ ਨੂੰ ਤਿਆਰ ਰਹਿਣਾ, ਮੈਂ ਤੈਨੂੰ ਬਾਹਰ ਖਾਣਾ ਖਵਾਉਣ ਲਈ ਲੈ ਕੇ ਜਾਊਂਗਾ। ਪਰ ਰਮਨ ਨੇ ਇੱਕ ਉਦਾਸ ਨਜ਼ਰ ਨਾਲ ਅਭਿਸ਼ੇਕ ਵੱਲ ਦੇਖਿਆ ਅਤੇ ਉਦੋਂ ਹੀ ਅਭਿਸ਼ੇਕ ਦੀ ਨਜ਼ਰ ਰਮਨ ਦੀ ਖਾਲੀ ਗਰਦਨ 'ਤੇ ਪਈ ਅਤੇ ਉਹ ਹੈਰਾਨ ਹੋ ਗਿਆ ਤੇ ਪੁੱਛਿਆ ਕਿ ਤੇਰੀ ਚੇਨ ਕਿੱਥੇ ਹੈ? ਰਮਨ ਘਬਰਾ ਜਿਹਾ ਗਈ ਤਾਂ ਉਸਨੇ ਇੱਕ ਨਜ਼ਰ ਪਿੱਛੇ ਮੁੜ ਕੇ ਦੇਖਿਆ ਤਾਂ ਪਿੱਛੇ ਬੈਠੀ ਉਸਦੀ ਸੱਸ ਘੂਰ ਰਹੀ ਸੀ। ਰਮਨ ਨੇ ਸੋਚ ਰੱਖਿਆ ਸੀ ਕਿ ਉਹ ਅਭਿਸ਼ੇਕ ਨੂੰ ਸਭ ਸੱਚ-ਸੱਚ ਦੱਸ ਦੇਵੇਗੀ, ਪਰ ਉਸਦੇ ਪੈਰ ਕੰਬਣ ਲੱਗੇ। ਉਸਨੇ ਬੋਲਣ ਦੀ ਕੋਸ਼ਿਸ਼ ਕੀਤੀ ਅਤੇ ਠੀਕ ਉਸੇ ਸਮੇਂ ਸਿੱਪੀ ਕਮਰੇ 'ਚੋਂ ਬਾਹਰ ਨਿਕਲ ਕੇ ਆਈ ਅਤੇ ਕਿਹਾ, ਮਾਂ, ਮੈਂ ਘਰ ਜਾ ਰਹੀ ਹਾਂ। ਮੈਨੂੰ ਸੁਨੀਲ ਦਾ ਫੋਨ ਆਇਆ ਸੀ ਕਿ ਘਰ ਵਿੱਚ ਕੁਝ ਮਹਿਮਾਨ ਆ ਰਹੇ ਹਨ। ਉਹ ਬਹੁਤ ਜਲਦੀ ਵਿੱਚ ਸੀ ਅਤੇ ਉਹ ਬੇਫ਼ਿਕਰ ਸੀ। ਪਰ ਰਮਨ ਇਸ ਗੱਲ ਨੂੰ ਸਮਝ ਚੁੱਕੀ ਸੀ ਕਿ ਉਹ ਅਚਾਨਕ ਘਰ ਕਿਉਂ ਜਾ ਰਹੀ ਹੈ। ਚੇਨ ਉਸ ਦੇ ਕੋਲ ਸੀ ਅਤੇ ਇਸ ਲਈ ਉਹ ਇੱਥੋਂ ਜਲਦੀ ਨਾਲ ਜਾਣਾ ਚਾਹੁੰਦੀ ਸੀ। ਸੱਸ ਨੇ ਵੀ ਉਸ ਨੂੰ ਰੋਕਣ ਦੀ ਗਲਤੀ ਨਾ ਕੀਤੀ। ਹਾਂ ਹਾਂ ਬੇਟੀ, ਤੂੰ ਜਲਦੀ ਨਾਲ ਆਪਣੇ ਘਰ ਚਲੀ ਜਾ, ਧੀਆਂ ਤਾਂ ਆਪਣੇ ਹੀ ਘਰਾਂ ਵਿੱਚ ਚੰਗੀਆਂ ਲੱਗਦੀਆਂ ਹਨ। ਸੱਸ ਨੇ ਮੁਸਕਰਾਉਂਦੇ ਹੋਏ ਉਸ ਵੱਲ ਦੇਖਿਆ। ਅਭਿਸ਼ੇਕ ਹੈਰਾਨ ਸੀ। ਸਿੱਪੀ ਉਸ ਨੂੰ ਮਿਲੇ ਬਿਨਾਂ ਹੀ ਜਲਦੀ ਨਾਲ ਬਾਹਰ ਨਿਕਲੀ, ਪਰ ਅਭਿਸ਼ੇਕ ਦੀ ਸੂਈ ਤਾਂ ਚੇਨ 'ਤੇ ਅਟਕੀ ਹੋਈ ਸੀ। ਉਸਨੇ ਫਿਰ ਤੋਂ ਰਮਨ ਨੂੰ ਪੁੱਛਿਆ ਕਿ ਚੇਨ ਕਿੱਥੇ ਹੈ?
ਕੀ ਲਾਹ ਕੇ ਰੱਖ ਦਿੱਤੀ ਹੈ? ਉਹ ਚਿੰਤਾ ਵਿੱਚ ਪੁੱਛ ਰਿਹਾ ਸੀ ਤਾਂ ਉਦੋਂ ਹੀ ਰਮਨ ਦੀ ਸੱਸ ਪਿੱਛੋਂ ਉੱਠ ਕੇ ਉਸਦੇ ਸਾਹਮਣੇ ਆ ਖੜ੍ਹੀ ਹੋਈ ਅਤੇ ਕੜਕ ਕੇ ਕਹਿਣ ਲੱਗੀ, ਰੱਖਣੀ ਕਿੱਥੇ ਹੈ? ਜਾ ਕੇ ਆਪਣੀ ਭੈਣ ਨੂੰ ਦੇ ਆਈ ਹੈ। ਪਹਿਲਾਂ ਵੀ ਤਾਂ ਸਾਰੀਆਂ ਚੀਜ਼ਾਂ ਉਸੇ ਨੂੰ ਦੇ ਕੇ ਆਉਂਦੀ ਹੈ। ਇਹ ਗਰੀਬ ਪਰਿਵਾਰ ਦੀ ਤਾਂ ਹੈ, ਇਸ ਦਾ ਸਾਰਾ ਪਰਿਵਾਰ ਤੇਰੀ ਕਮਾਈ ਨਾਲ ਹੀ ਤਾਂ ਪਲ ਰਿਹਾ ਹੈ। ਮੈਂ ਪਹਿਲਾਂ ਤੈਨੂੰ ਦੱਸਣਾ ਨਹੀਂ ਚਾਹੁੰਦੀ ਸੀ, ਪਰ ਹੁਣ ਮੇਰੇ ਤੋਂ ਸਹਿਣ ਨਹੀਂ ਹੋ ਰਿਹਾ। ਤੇਰੀ ਲਿਆਂਦੀ ਹੋਈ ਹਰ ਇੱਕ ਚੀਜ਼ ਇਹ ਆਪਣੀ ਭੈਣ ਨੂੰ ਦੇ ਆਉਂਦੀ ਹੈ। ਉਸ ਦਿਨ ਵੀ ਇਸ ਦੀ ਭੈਣ ਆਈ ਸੀ ਅਤੇ ਤੇਰਾ ਉਸ ਐਨਵਰਸਰੀ ਤੇ ਦਿੱਤਾ ਹੋਇਆ ਮਹਿੰਗਾ ਸੂਟ ਵੀ ਇਸ ਨੇ ਆਪਣੀ ਭੈਣ ਨੂੰ ਦੇ ਦਿੱਤਾ। ਕਹਿ ਰਹੀ ਸੀ ਕਿ ਉਸਨੇ ਕਿਸੇ ਵਿਆਹ ਵਿੱਚ ਪਾਉਣਾ ਹੈ। ਹੁਣ ਤੂੰ ਹੀ ਦੱਸ ਭਲਾ, ਇਹ ਚੰਗੀਆਂ ਔਰਤਾਂ ਦੇ ਕੰਮ ਹੁੰਦੇ ਆ? ਪਤੀ ਦੀ ਕਮਾਈ ਨੂੰ ਏਦਾਂ ਆਪਣੇ ਪੇਕੇ ਪਰਿਵਾਰ ਤੇ ਉਡਾਉਣਾ। ਰਮਨ ਦੀ ਸੱਸ ਬਿਨਾਂ ਰੁਕੇ ਹੀ ਬੋਲੀ ਜਾ ਰਹੀ ਸੀ ਅਤੇ ਰਮਨ ਹੈਰਾਨ ਖੜ੍ਹੀ ਉਸ ਦੀ ਸ਼ਕਲ ਦੇਖੀ ਜਾ ਰਹੀ ਸੀ। ਅਭਿਸ਼ੇਕ ਦੇ ਮੱਥੇ ਉੱਤੇ ਗੁੱਸੇ ਵਿੱਚ ਤਿਉੜੀਆਂ ਪੈ ਗਈਆਂ। ਰਮਨ, ਮੈਂ ਤੈਨੂੰ ਇੰਨੇ ਪਿਆਰ ਨਾਲ ਚੇਨ ਲਿਆ ਕੇ ਦਿੱਤੀ ਸੀ ਅਤੇ ਤੂੰ ਆਪਣੀ ਭੈਣ ਨੂੰ ਦੇ ਦਿੱਤੀ। ਜੇਕਰ ਉਸ ਨੂੰ ਪੈਸਿਆਂ ਦੀ ਜ਼ਰੂਰਤ ਸੀ ਤਾਂ ਤੂੰ ਮੈਨੂੰ ਕਹਿੰਦੀ, ਮੈਂ ਮਦਦ ਕਰ ਦਿੰਦਾ, ਪਰ ਆਪਣੀਆਂ ਚੀਜ਼ਾਂ ਉਸ ਨੂੰ ਦੇਣ ਦੀ ਕੀ ਜ਼ਰੂਰਤ ਸੀ? ਉਹ ਵੀ ਮੇਰੇ ਦਿੱਤੇ ਹੋਏ ਤੋਹਫ਼ੇ। ਤੈਨੂੰ ਮੇਰੇ ਤੋਹਫ਼ਿਆਂ ਦੀ ਥੋੜ੍ਹੀ ਜਿਹੀ ਵੀ ਕਦਰ ਨਹੀਂ? ਅਭਿਸ਼ੇਕ ਨੇ ਗੁੱਸੇ ਵਿੱਚ ਕਿਹਾ ਤਾਂ ਰਮਨ ਦੀਆਂ ਅੱਖਾਂ ਦੇ ਵਿੱਚ ਹੰਝੂ ਵਹਿਣ ਲੱਗੇ। ਉਸ ਦੀ ਸੱਸ ਆਪਣੇ ਕਮਰੇ ਵਿੱਚ ਚਲੀ ਗਈ, ਪਰ ਰਮਨ ਨੇ ਫੈਸਲਾ ਕਰ ਲਿਆ ਸੀ ਕਿ ਉਹ ਅੱਜ ਚੁੱਪ ਨਹੀਂ ਰਹੇਗੀ। ਉਹ ਹਿੰਮਤ ਨਾਲ ਕੜਕ ਆਵਾਜ਼ ਵਿੱਚ ਡਰਦੀ ਹੋਈ ਬੋਲੀ, ਨਹੀਂ ਅਭਿਸ਼ੇਕ, ਮੇਰੀ ਭੈਣ ਨੇ ਮੇਰੇ ਤੋਂ ਕੋਈ ਵੀ ਚੀਜ਼ ਨਹੀਂ ਲਈ। ਇਹ ਸਾਰੀਆਂ ਚੀਜ਼ਾਂ ਸਿੱਪੀ ਮੇਰੇ ਕੋਲੋਂ ਲੈਂਦੀ ਹੈ ਅਤੇ ਅੱਜ ਵੀ ਉਸਨੇ ਜ਼ਬਰਦਸਤੀ ਮੇਰੇ ਕੋਲੋਂ ਸੋਨੇ ਦੀ ਚੇਨ ਖੋਹ ਲਈ ਅਤੇ ਹੁਣ ਘਰ ਚਲੀ ਗਈ। ਇਸ ਲਈ ਹੀ ਗਈ ਹੈ ਤਾਂ ਜੋ ਉਸਦੇ ਕੋਲੋਂ ਉਹ ਚੇਨ ਕੋਈ ਵਾਪਸ ਨਾ ਲੈ ਸਕੇ। ਇੱਦਾਂ ਬੋਲਦੇ-ਬੋਲਦੇ ਰਮਨ ਦਾ ਗਲਾ ਭਰ ਆਇਆ। ਉਸ ਦੀ ਸੱਸ ਅਚਾਨਕ ਕਮਰੇ ਵਿੱਚੋਂ ਨਿਕਲ ਕੇ ਵਾਪਸ ਆਈ ਅਤੇ ਕਿਹਾ, ਕੀ ਬਕਵਾਸ ਕਰ ਰਹੀ ਹੈਂ? ਮੇਰੀ ਬੇਟੀ ਤੇ ਇਲਜ਼ਾਮ ਲਗਾ ਰਹੀ ਹੈਂ? ਸੱਸ ਨੇ ਕਿਹਾ ਤਾਂ ਰਮਨ ਰੋਣ ਲੱਗ ਪਈ। ਅਭਿਸ਼ੇਕ ਕਦੇ ਆਪਣੀ ਮਾਂ ਨੂੰ ਦੇਖਦਾ ਅਤੇ ਕਦੇ ਰਮਨ ਨੂੰ ਅਤੇ ਉਦੋਂ ਅਭਿਸ਼ੇਕ ਦੀ ਨਜ਼ਰ ਰਮਨ ਦੀ ਗਰਦਨ ਤੇ ਪਏ ਹੋਏ ਨਿਸ਼ਾਨਾਂ ਤੇ ਗਈ ਅਤੇ ਉਹਨਾਂ ਵਿੱਚੋਂ ਹਲਕਾ-ਹਲਕਾ ਖੂਨ ਵੀ ਰਿਸ ਰਿਹਾ ਸੀ। ਸਾਫ਼ ਦਿਸ ਰਿਹਾ ਸੀ ਕਿ ਕਿਸੇ ਨੇ ਜ਼ਬਰਦਸਤੀ ਰਮਨ ਦੇ ਗਲੇ ਵਿੱਚੋਂ ਚੇਨ ਲਾਹੀ ਹੈ। ਉਹ ਸਮਝਦਾਰ ਆਦਮੀ ਸੀ। ਜੇਕਰ ਅਜਿਹਾ ਹੀ ਹੈ ਤਾਂ ਮੈਂ ਹੁਣੇ ਦੇਖ ਲੈਂਦਾ ਹਾਂ। ਸਿੱਪੀ ਦਾ ਘਰ ਤਾਂ ਦੋ ਗਲੀਆਂ ਛੱਡ ਕੇ ਹੀ ਹੈ। ਉਹ ਆਪਣੇ ਘਰ ਵਿੱਚ ਪਹੁੰਚ ਵੀ ਗਈ ਹੋਵੇਗੀ। ਮੈਂ ਹੁਣੇ ਦੇਖ ਆਉਂਦਾ ਹਾਂ। ਅਭਿਸ਼ੇਕ ਘਰ ਤੋਂ ਨਿਕਲਿਆ ਤਾਂ ਪਿੱਛੇ-ਪਿੱਛੇ ਉਸ ਦੀ ਮਾਂ ਵੀ ਤੇਜ਼ੀ ਨਾਲ ਬਾਹਰ ਨਿਕਲ ਆਈ। ਉਹ ਪਰੇਸ਼ਾਨ ਹੋ ਗਈ ਕਿ ਕਿਤੇ ਅਭਿਸ਼ੇਕ ਸਿੱਪੀ ਨੂੰ ਰੰਗੇ ਹੱਥੀਂ ਨਾ ਫੜ ਲਵੇ। ਰਮਨ ਵੀ ਬੇਚੈਨ ਹੋ ਕੇ ਘਰ ਤੋਂ ਬਾਹਰ ਆ ਗਈ। ਅਭਿਸ਼ੇਕ ਤੇਜ਼-ਤੇਜ਼ ਕਦਮਾਂ ਨਾਲ ਚੱਲਦਾ ਹੋਇਆ ਸਿੱਪੀ ਦੇ ਘਰ ਦੇ ਦਰਵਾਜ਼ੇ ਤੇ ਪਹੁੰਚ ਗਿਆ। ਦਰਵਾਜ਼ਾ ਖੁੱਲ੍ਹਾ ਹੋਇਆ ਸੀ ਅਤੇ ਘਰ ਦੀ ਹਾਲਤ ਵੀ ਬਹੁਤ ਖਰਾਬ ਸੀ। ਹਰ ਚੀਜ਼ ਉੱਤੇ ਧੂੜ ਮਿੱਟੀ ਚੜ੍ਹੀ ਹੋਈ ਸੀ। ਘਰ ਬਹੁਤ ਗੰਦਾ ਲੱਗ ਰਿਹਾ ਸੀ। ਅਭਿਸ਼ੇਕ ਦੱਬੇ ਹੋਏ ਕਦਮਾਂ ਨਾਲ ਘਰ ਦੇ ਅੰਦਰ ਚਲਾ ਗਿਆ। ਸਾਹਮਣੇ ਹੀ ਰਮਨ ਦਾ ਗੁਲਾਬੀ ਸੂਟ ਤਾਰ ਤੇ ਟੰਗਿਆ ਹੋਇਆ ਸੀ। ਅਭਿਸ਼ੇਕ ਉਸ ਨੂੰ ਦੇਖ ਕੇ ਹੈਰਾਨ ਹੋ ਗਿਆ, ਕਿਉਂਕਿ ਉਹ ਤਾਂ ਉਹੀ ਸੂਟ ਸੀ ਜੋ ਉਸਨੇ ਰਮਨ ਨੂੰ ਗਿਫਟ ਵਿੱਚ ਦਿੱਤਾ ਸੀ। ਪਿੱਛੇ-ਪਿੱਛੇ ਰਮਨ ਵੀ ਘਰ ਦੇ ਅੰਦਰ ਆ ਗਈ। ਅਭਿਸ਼ੇਕ ਨੇ ਉਸ ਨੂੰ ਪਿੱਛੇ ਮੁੜ ਕੇ ਦੇਖਿਆ ਤਾਂ ਰਮਨ ਦੀਆਂ ਅੱਖਾਂ ਦੇ ਵਿੱਚ ਨਿਡਰਤਾ ਸੀ। ਅਭਿਸ਼ੇਕ ਨੂੰ ਸਮਝ ਆ ਗਈ ਸੀ ਕਿ ਰਮਨ ਸੱਚ ਕਹਿ ਰਹੀ ਹੈ।
ਅਭਿਸ਼ੇਕ ਘਰ ਦੇ ਅੰਦਰ ਗਿਆ ਤਾਂ ਸਾਹਮਣੇ ਸਿੱਪੀ ਪਲੰਘ ਤੇ ਲੇਟੀ ਹੋਈ ਬੇਫਿਕਰ ਹੋ ਕੇ ਆਪਣੀ ਗਰਦਨ ਵਿੱਚ ਪਾਈ ਹੋਈ ਚੇਨ ਉੱਪਰ ਉਂਗਲੀ ਫੇਰ ਰਹੀ ਸੀ। ਅਭਿਸ਼ੇਕ ਨੇ ਇੱਕ ਪਲ ਵਿੱਚ ਹੀ ਉਸ ਚੇਨ ਨੂੰ ਪਹਿਚਾਣ ਲਿਆ। ਜਦੋਂ ਸਿੱਪੀ ਨੇ ਆਪਣੇ ਭਰਾ ਅਭਿਸ਼ੇਕ ਨੂੰ ਦੇਖਿਆ ਤਾਂ ਉਹ ਇੱਕਦਮ ਹੜਬੜਾ ਕੇ ਉੱਠ ਖੜ੍ਹੀ ਹੋਈ ਅਤੇ ਕਿਹਾ, ਅਭਿਸ਼ੇਕ ਵੀਰੇ ਤੁਸੀਂ? ਅਭਿਸ਼ੇਕ ਅੱਗੇ ਵਧਿਆ ਅਤੇ ਉਸਨੇ ਸਿੱਪੀ ਦੇ ਕੋਲ ਖੜ੍ਹੇ ਹੋ ਕੇ ਕਿਹਾ, ਮੇਰੀ ਪਤਨੀ ਦੇ ਗਲੇ ਵਿੱਚੋਂ ਚੇਨ ਲੁਹਾ ਕੇ ਤੇ ਤੂੰ ਖੁਦ ਆਪਣੇ ਗਲੇ ਵਿੱਚ ਪਾ ਲਈ, ਤੈਨੂੰ ਸ਼ਰਮ ਨਹੀਂ ਆਈ? ਅਤੇ ਜੇਕਰ ਤੈਨੂੰ ਚੇਨ ਚਾਹੀਦੀ ਹੈ ਤਾਂ ਤੂੰ ਆਪਣੇ ਪਤੀ ਨੂੰ ਕਹਿ। ਅਭਿਸ਼ੇਕ ਦੀ ਗੱਲ ਤੇ ਸਿੱਪੀ ਘਬਰਾ ਗਈ। ਉਸਨੇ ਘਬਰਾਈਆਂ ਹੋਈਆਂ ਨਜ਼ਰਾਂ ਨਾਲ ਆਪਣੀ ਮਾਂ ਵੱਲ ਦੇਖਿਆ, ਜੋ ਹੁਣ ਬਿਲਕੁਲ ਚੁੱਪ ਖੜ੍ਹੀ ਸੀ, ਕਿਉਂਕਿ ਉਹ ਜਾਣਦੀ ਸੀ ਜੇਕਰ ਅੱਜ ਮੈਂ ਆਪਣੇ ਬੇਟੇ ਨਾਲ ਵਿਗਾੜ ਲਈ ਤਾਂ ਹੋ ਸਕਦਾ ਹੈ ਉਹ ਮੈਨੂੰ ਬੁਲਾਉਣਾ ਹੀ ਛੱਡ ਦੇਵੇ। ਇਸ ਲਈ ਉਸਨੇ ਅਚਾਨਕ ਹੀ ਪੈਂਤਰਾ ਬਦਲ ਲਿਆ ਅਤੇ ਕਹਿਣ ਲੱਗੀ, ਹਾਂ ਹਾਂ ਦੱਸ, ਰਮਨ ਤੋਂ ਚੇਨ ਕਿਉਂ ਲਈ? ਆਪਣੀ ਮਾਂ ਦੀ ਗੱਲ ਸੁਣ ਕੇ ਸਿੱਪੀ ਹੈਰਾਨ ਰਹਿ ਗਈ। ਰਮਨ ਨੇ ਵੀ ਜਦੋਂ ਅਚਾਨਕ ਆਪਣੀ ਸੱਸ ਦੇ ਤੇਵਰ ਬਦਲਦੇ ਦੇਖੇ ਤਾਂ ਉਹ ਮਨ ਹੀ ਮਨ ਮੁਸਕਰਾਉਣ ਲੱਗੀ। ਉਹ ਜਾਣਦੀ ਸੀ ਕਿ ਅਭਿਸ਼ੇਕ ਦਾ ਗੁੱਸਾ ਬਹੁਤ ਭੈੜਾ ਹੈ। ਅਭਿਸ਼ੇਕ ਨੇ ਕਿਹਾ, ਮੇਰੀ ਪਤਨੀ ਦੀ ਚੇਨ ਵਾਪਸ ਕਰ ਅਤੇ ਅੱਜ ਤੋਂ ਬਾਅਦ ਜੇਕਰ ਤੂੰ ਰਮਨ ਤੋਂ ਕੋਈ ਵੀ ਚੀਜ਼ ਲੈਣ ਦੀ ਕੋਸ਼ਿਸ਼ ਕੀਤੀ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ। ਅੱਜ ਤੋਂ ਬਾਅਦ ਮੇਰੇ ਘਰ ਵਿੱਚ ਪੈਰ ਵੀ ਨਾ ਪਾਉਣਾ, ਕਿਉਂਕਿ ਅਜਿਹੇ ਚੋਰਾਂ ਲਈ ਮੇਰੇ ਘਰ ਵਿੱਚ ਕੋਈ ਜਗ੍ਹਾ ਨਹੀਂ ਹੈ। ਅਭਿਸ਼ੇਕ ਗੁੱਸੇ ਨਾਲ ਕਹਿ ਰਿਹਾ ਸੀ ਅਤੇ ਸਿੱਪੀ ਨੇ ਆਪਣੇ ਕੰਬਦੇ ਹੋਏ ਹੱਥਾਂ ਨਾਲ ਚੇਨ ਖੋਲ੍ਹ ਕੇ ਅਭਿਸ਼ੇਕ ਦੇ ਹੱਥ ਤੇ ਰੱਖ ਦਿੱਤੀ। ਅਭਿਸ਼ੇਕ ਨੇ ਰਮਨ ਦਾ ਹੱਥ ਫੜਿਆ ਅਤੇ ਇੱਕ ਨਫ਼ਰਤ ਭਰੀ ਨਜ਼ਰ ਨਾਲ ਸਿੱਪੀ ਵੱਲ ਦੇਖਦਾ ਹੋਇਆ ਘਰ ਤੋਂ ਬਾਹਰ ਆ ਗਿਆ ਅਤੇ ਪਿੱਛੇ ਹੀ ਰਮਨ ਦੀ ਸੱਸ ਵੀ ਹੌਲੀ-ਹੌਲੀ ਘਰ ਤੋਂ ਬਾਹਰ ਆ ਗਈ। ਸਿੱਪੀ ਉੱਥੇ ਹੀ ਬੈਠੀ ਇਕੱਲੀ ਰੋਂਦੀ ਰਹਿ ਗਈ, ਕਿਉਂਕਿ ਉਹ ਜਾਣਦੀ ਸੀ ਕਿ ਉਸਨੇ ਇੱਕ ਚੇਨ ਦੇ ਲਾਲਚ ਵਿੱਚ ਆਪਣੇ ਭਰਾ ਦੇ ਘਰ ਦੀ ਐਸ਼ੋ ਆਰਾਮ ਵਾਲੀ ਜ਼ਿੰਦਗੀ ਵੀ ਗੁਆ ਦਿੱਤੀ ਸੀ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਿਓ ਅਤੇ ਜੇਕਰ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਜਲਦੀ ਹੀ ਮਿਲਦੇ ਹਾਂ ਦੋਸਤੋ ਕਿਸੇ ਹੋਰ ਪਰਿਵਾਰਕ ਕਹਾਣੀ ਦੇ ਨਾਲ। ਧੰਨਵਾਦ ਜੀ।